ਸਭ ਤੋਂ ਪਹਿਲਾਂ YouTube channel ਦੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਕਲਸੀਆਂ ਬਾਈ ਵੀਰੇ ਕੋਲੇ। ਬਾਈ ਨਾਲ ਗੱਲਬਾਤ ਕਰਾਂਗੇ ਆਪਾਂ ਜੋੜੇ ਲਾਉਣ ਤੋਂ ਲੈ ਕੇ ਬਾਜੀ ਛੱਡਣ ਤੱਕ, ਬਾਜੀ ਜਿੱਤਣ ਤੋਂ ਲੈ ਕੇ ਹਾਰਨ ਤੱਕ ਦਾ ਸਫ਼ਰ ਜਿਹੜਾ ਵੀ ਕਿਵੇਂ, ਇਹਦੀਆਂ ਬਰੀਕੀਆਂ ਬਾਰੇ ਗੱਲ ਕਰਾਂਗੇ। ਧੰਨਵਾਦ ਕਰਦੇ ਹਾਂ ਆਪਾਂ ਡਾਕਟਰ ਦਾ, ਭਸੌੜਾ ਜ਼ਮੀਰ ਦਾ, ਜਿਨ੍ਹਾਂ ਨੇ ਆਪਾਂ ਨੂੰ ਸਮੇਂ ਤੋਂ ਸਮਾਂ ਕੱਢ ਕੇ ਬਾਈ ਨਾਲ ਆਪਣਾ ਮੁਲਾਕਾਤ ਦਾ ਜਿਹੜਾ ਸਮਾਂ ਤੈਅ ਕੀਤਾ। ਤੇ ਧੰਨਵਾਦ ਕਰਦੇ ਹਾਂ ਬਾਈ ਲਾਲੀ ਦਾ। ਤੇ ਆਪਾਂ ਗੱਲ ਕਰਦੇ ਹਾਂ ਬਾਈ ਵੀਰੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਬਾਈ ਆਪਾਂ ਗੱਲ ਕਰਦੇ ਹਾਂ ਕਬੂਤਰਬਾਜੀ ਦੇ ਵਿੱਚ, ਗੱਲ ਉੱਥੇ ਹੀ ਆ ਜਾਣੀ ਆ, 2 ਘੰਟੇ ਦੀ ਇੰਟਰਵਿਊ ਤੋਂ ਬਾਅਦ ਵੀ ਗੱਲ ਤਾਂ ਸਾਰੀ ਜਿੱਤਣ ਤੇ ਆ ਜਾਣੀ ਆ। ਆਪਾਂ ਗੱਲ ਕਰਦੇ ਹਾਂ ਜਿੱਤਣ ਲਈ ਬਾਈ ਜ਼ਰੂਰੀ ਕੀ ਆ ਅੱਜ ਦੇ ਸਮੇਂ ਦੇ ਵਿੱਚ, ਵੀ ਕੰਪੀਟੀਸ਼ਨ ਬਹੁਤ ਜ਼ਿਆਦਾ ਵੱਧ ਗਿਆ, ਵੀ ਜਿੱਤਣ ਲਈ ਜ਼ਰੂਰੀ ਕੀ ਆ?
ਪਹਿਲਾਂ ਜਿੱਤਣ ਲਈ ਨਸਲ ਜ਼ਰੂਰੀ ਆ ਮੇਨ, ਜਿਹੜੀ ਚੀਜ਼ ਨੇ ਉੱਡਣਾ। ਬਾਕੀ ਸ਼ਾਮ ਜਿਹੋ ਜਿਹੀ ਬੰਦਾ ਸੇਵਾ ਕਰੂ, ਉਹ ਜਿਹਾ ਫਲ ਮਿਲ ਜੂ ਜੀ।
ਜਿੱਤਣ ਦੇ ਲਈ ਬਾਈ ਜਿਹੜੀ ਨਸਲ ਆ ਗਈ, ਇਹ ਸੋਨੇ ਜਿਹੜੀ ਤੁਹਾਡੇ ਕੋਲ ਨਸਲ ਆ, ਸੋਨੇ ਕਿੱਥੋਂ ਜਿਹੜੀ ਵੀ ਤਿਆਰ ਕੀਤੀ?
ਆਪਾਂ ਇਹ ਕਬੂਤਰ, ਦੋ ਕਬੂਤਰ ਹੀ ਫੜੇ ਆਪਣੇ ਬਾਜੀ ਜੀ ਪਹਿਲਾਂ। ਬਸ ਉਹ ਕਬੂਤਰਾਂ ਤੋਂ ਹੀ ਆਪਾਂ ਤਿਆਰ ਕਰ ਲਏ ਗਾਂ ਦੀ ਗਾਂ। ਗਾਂ ਦੀ ਗਾਂ ਉਹਨਾਂ ਦੀ ਔਲਾਦ ਤਿਆਰ ਕਰ ਲਈ।
ਬਾਈ ਉਹ ਜਿਹੜੇ ਤੁਸੀਂ ਕਬੂਤਰ ਫੜੇ ਸੀ, ਉਹ ਜਿੱਤੇ ਹੋਏ ਕਬੂਤਰ ਫੜੇ ਸੀ ਜਾਂ ਹਰੇ ਹੋਏ?
ਇੱਕ ਹਰਿਆ ਹੋਇਆ ਸੀ, ਤੀਜਾ ਚੌਥਾ ਹਰਿਆ ਹੋਇਆ ਸੀ ਮੋਟਰਸਾਈਕਲ ਵਾਲੀ ਬਾਜੀ, ਇੱਕ ਜਿੱਤਿਆ ਹੋਇਆ ਸੀ। ਉਦੋਂ ਆਪਣੇ ਕਬੂਤਰ ਉੱਡੇ ਸੀ 285 ਕਬੂਤਰ। ਉਹ ਕਬੂਤਰ ਬਹੁਤ ਚੰਗਾ ਸੀ, ਹੈ ਵੀ 68 ਏਰੀਏ ਦਾ ਕਬੂਤਰ ਸੀ ਉਹ। ਆਪਾਂ ਨੂੰ ਜਾਣਦੇ ਨਹੀਂ ਹੈ ਕਿਹਦਾ ਸੀ। ਉਹਦੀ ਔਲਾਦ ਜ਼ਿਆਦਾ, ਬਹੁਤ ਜ਼ਿਆਦਾ ਉੱਡੀ, ਜਿੰਨੇ ਛੱਡੇ ਆਪਾਂ ਜਿੱਤੇ ਹੀ ਆ ਉਹਦੇ। ਗਾਂਹ ਗਾਂਹ ਦੇ ਪੱਠੇ ਦੇ ਪੁੱਠੇ ਵੀ ਉਹਦੇ ਗਾਂਹ ਦੀ ਗਾਂਹ।
ਉਹਨਾਂ 'ਚ ਫਿਰ ਬਾਈ ਕਬੂਤਰ ਹੋਰ ਕੋਈ ਪਾਏ ਲਿਆ ਕੇ ਬਾਹਰੋਂ ਜਾਂ ਕੋਈ, ਜਾਂ ਉਹਨਾਂ ਦੀ ਉਹ ਨਸਲ ਅੱਗੇ ਦੀ ਅੱਗੇ ਵਧਾਈ ਸੀ?
ਨਾ ਜੀ, ਉਹੀ ਕਬੂਤਰਾਂ ਦੀ ਗਾਂਹ ਦੀ ਗਾਂਹ, ਉਧਰੋਂ ਪੱਠਾ ਫੜ ਲਈ, ਉਧਰੋਂ ਪੱਠੀ ਲਾ ਦਈਦੀ ਆ, ਇੱਕਣ ਗਾਂਹ ਦੀ ਗਾਂਹ ਨਸਲ ਵਧਾ ਲਈ।
ਜਿਹੜੇ ਪਿਓਰ ਕੀਤੇ ਬਾਈ, ਪਿਓਰ ਕਿਵੇਂ ਕੀਤੇ ਸੋਨੇ ਉਹਨਾਂ ਦੇ ਵਿੱਚੋਂ? ਜਿਵੇਂ ਆਪਾਂ ਮੰਨ ਕੇ ਚਲੋ ਵੀ ਇੱਕ ਨਾਰ ਪਿਓਰ ਕਰਨਾ, ਉਹ ਕਿੱਦਾਂ ਕੀਤਾ?
ਆਪਾਂ ਤਾਂ ਹਰੇ ਤੱਕ ਤਾਂ ਕਰੇ ਨਹੀਂ ਜੀ, ਇੱਕ ਹੀ ਕਰਦੇ ਆ। ਇੱਕ ਹੀ ਲਾਵਾਂਗੇ, ਉਹਦੀ ਧੀ ਲਾਵਾਂਗੇ ਨਾਲ ਨਾਲ। ਫਿਰ ਉਹਦੇ ਗਾਹਾਂ ਕੱਟ ਲਾਂਗੇ, ਫਿਰ ਉਹ ਗਾਹਾਂ ਉਹਨੂੰ ਪੱਠੀ ਗਾਹਾਂ ਉਹ ਪਿਓ ਨਾਲ ਲਾ ਦੇ ਦਾਦੇ ਨਾਲ।
ਮੰਨ ਕੇ ਚਲੋ ਜਿੰਨਾ ਬਲੱਡ ਮੋੜ ਕੇ ਲਾਈ ਜਾਵਾਂਗੇ ਆਪਾਂ, ਉਨੀ ਪਿਓਰਟੀ ਚ ਆਈ ਜਾਂਦੇ ਆ।
ਹਾਂਜੀ, ਜਿਵੇਂ ਇੱਕ ਨਰ ਦੇ ਵਰਗੀ ਉਹਦੀ ਪੱਠੀ ਆ, ਫਿਰ ਉਹਦੇ ਨਾਲ ਲੱਗ ਜਾਵੇ, ਜੈਸੇ ਬਣਾਂਗਾ ਜਾਂ ਉਹ ਜੀ, ਫਿਰ ਉਹ ਗਾਹਾਂ ਦੀ ਗਾਹਾਂ ਵਧੀਆ ਪਿਓਰ ਹੋ ਜਾਂਦੇ ਆ।
ਠੀਕ ਆ ਬਾਈ, ਇਹਨਾਂ ਦਾ ਜਿਹੜੇ ਆਪਾਂ ਨਸਲ ਨੂੰ ਕਢਾ ਲੈਣੇ ਆ, ਮੰਨ ਕੇ ਚਲੋ ਆਪਾਂ ਪਿਓਰ ਕਰਕੇ ਰੱਖ ਲਏ, ਖਿਡਾਰੀਆਂ ਦਾ ਕਹਿਣਾ ਵੀ ਇਹਨਾਂ ਨੂੰ ਬਿਮਾਰੀ ਹੈ ਜਿਹੜੀ ਉਹ ਪਹਿਲਾਂ ਪਕੜ ਕਰਦੀ ਹੈ, ਵੀ ਪਹਿਲਾਂ ਇਹਨਾਂ ਤੇ ਅਟੈਕ ਹੁੰਦਾ।
ਉਹ ਖੂਨ ਲਵੇ ਆ ਜਾਂਦਾ ਜੀ, ਤਾਂ ਬਿਮਾਰੀ ਕਰਦੀ ਆ ਜੀ।
ਇਹ ਗੱਲ ਸਹੀ ਆ ਵੀ ਇਹਨਾਂ ਦੇ ਪਹਿਲਾਂ ਜ਼ਿਆਦਾ ਵੀ ਜਿਹੜੇ ਆਪਣੇ ਪਿਓਰਟੀ ਚ ਆ ਗਏ, ਇਹਨਾਂ ਦੇ ਉੱਤੇ ਜ਼ਿਆਦਾ ਜਿਹੜੀ ਬਿਮਾਰੀ ਪੈਂਦੀ ਹੈ ਇਹਨਾਂ ਨੂੰ ਪਹਿਲਾਂ?
ਹਾਂ, ਲਵੇ ਖੂਨ ਹੋਣ ਨਾਲ ਹੀ ਛੇਤੀ ਬਿਮਾਰ ਹੋਣ ਲੱਗ ਜਾਂਦੇ ਆ।
ਬਾਈ ਉੜਨ ਦਾ ਕੰਮ ਦੇ ਦਿੰਦੇ ਆ?
ਨਹੀਂ ਨਹੀਂ, ਉਹ ਨਹੀਂ ਉੱਡਦੀ, ਉਹ ਤਾਂ ਇਕੱਲੇ ਨਸਲ ਵਾਸਤੇ ਹੀ ਰਹਿ ਜਾਂਦੇ। ਵਿੱਚ ਬੰਦੇ ਉਡਾਈ ਵੀ ਜਾਂਦੇ ਆ, ਜਿਵੇਂ ਛੁਣਦੇ ਆ, ਆਪਾਂ ਤਾਂ ਇੱਕ ਹੀ ਲਾਉਣੇ ਆ। ਇਹ ਬਾਈ ਨੇ ਪਿਓਰ ਕਰੇ ਸੀ, ਇਹਨੇ ਉਡਾਈ ਨਹੀਂ, ਇਹਨੇ ਰੱਖ ਹੀ ਲਏ ਸੀ। ਆਪਾਂ ਇੱਕ ਹੀ ਜੋੜੇ ਲੋਕਾਂ ਉੱਕਣ ਪਿਓਰ ਦੇ।
ਠੀਕ ਆ। ਜੋੜੇ ਲਾਉਣ ਤੋਂ ਪਹਿਲਾਂ ਬਾਈ ਆਪਾਂ ਜੋੜੇ ਲਾਉਣੇ ਕਿਹੜੀ ਮੌਸਮ ਦੇ ਵਿੱਚ ਜਿਹੜੇ ਮਤਲਬ ਸਹੀ ਜੋੜੇ ਵੀ ਲਾਉਣੇ ਚਾਹੀਦੇ ਆ?
ਜਿਵੇਂ ਪਿਓਰ ਕਰਨੇ ਹੁਣ ਲੋਹੜੀ ਵੇਲੇ ਲੱਗ ਜਾਣੇ ਜੀ। ਆ 15 ਤਰੀਕ ਤੋਂ 20 ਦੇ ਵਿੱਚ ਵਿੱਚ।
ਲੋਹੜੀ ਤੋਂ ਬਾਅਦ ਜਾਂ ਉਸ ਦਿਨ ਪਹਿਲਾਂ?
ਲੋਹੜੀ ਤੋਂ ਬਾਅਦ, ਜਿਵੇਂ ਮੌਸਮ ਬਦਲ ਗਿਆ, ਠੰਡ ਨਾ ਹੋਵੇ, ਫਿਰ ਬੱਚੇ ਪਲ ਜਾਂਦੇ, ਮਰਦੇ ਨਹੀਂ ਹੈਗੇ।
ਇੱਕ ਜੋੜੀ ਤੋਂ ਬਾਈ ਕਿੰਨੇ ਕੁ ਬੱਚੇ ਕਢਵਾ ਲੈਂਦੇ ਹੋ?
ਜਿਵੇਂ ਅਸੀਂ ਪਿਓਰ ਕਰਨੇ, ਦੋ ਕਢਾਵਾਂਗੇ ਜੀ ਬਸ।
ਆਪਾਂ ਪੂਰੇ ਸਾਲ ਦੇ ਵਿੱਚ ਵੀ ਇੱਕ ਜੋੜੀ ਤੋਂ ਦੋ ਹੀ ਬੱਚੇ ਲੈਂਦੇ ਹੋ?
ਨਹੀਂ, ਉਹ ਚਾਰ ਲੈਣੇ ਜਿਹੜੇ ਨੇ ਉੱਡਦੇ ਆ।
ਚਾਰ।
ਜਿਵੇਂ ਹੁਣ ਪਿਓਰ ਕਰਾਂਗੇ ਦੋ ਦੋ, ਜੇ ਪੰਜ ਜੋੜੇ ਲਾਤੇ 10 ਬੱਚੇ ਹੋ ਗਏ, ਵਾਧੂ ਆ। 10 10 ਕਿਹੜਾ ਕਬੂਤਰ ਮੁੱਕਦੇ ਆ ਜੀ। ਜੇ ਪੰਜ ਕਬੂਤਰ ਹੋ ਗਏ, ਪੰਜ ਨਰ ਹੋ ਗਏ, ਵਾਧੂ, ਜਿਹਨੇ ਮਰਜ਼ੀ ਲਈ ਜਾਓ, ਜਿਹਨੇ ਬਣਾਉਣੇ ਇਹਨਾਂ ਚ। ਹਾਂਜੀ।
ਤੇ ਇਹਨਾਂ ਨੂੰ ਬਾਈ ਫਿਰ ਜੋੜੇ ਲਾਉਣ ਤੋਂ ਪਹਿਲਾਂ ਵੈਕਸੀਨ ਕਰਦੇ ਹੋ?
ਹਾਂਜੀ, ਲਾਉਣੇ, ਡਾਕਟਰ ਲਾਉਣੀ ਪੈਂਦੀ ਆ ਫਿਰ। ਬੜਾ ਪੰਨੇ ਕਬੂਤਰ ਬਿਮਾਰ ਨਹੀਂ ਹੁੰਦੇ ਬੱਚੇ ਕੱਢ ਕੇ, ਨਹੀਂ ਕਬੂਤਰ ਢਿੱਲੇ ਹੋਣ ਲੱਗ ਜਾਂਦੇ, ਸੁੱਕਣ ਲੱਗ ਜਾਂਦੇ ਆ।
ਕਿੰਨੇ ਕਬੂਤਰ ਲਾਉਣੇ ਬਾਈ ਇੱਕ ਗੋਲੀ?
ਜਿਵੇਂ ਨਰਾਂ ਵੱਡੇ ਕਬੂਤਰਾਂ ਦਾ 80 ਨੂੰ ਲਾਉਣੇ ਆ।
80 ਕਬੂਤਰਾਂ ਨੂੰ ਇੱਕ ਗੋਲੀ?
ਇੱਕ ਗੋਲੀ। ਗੁੜ ਵਿੱਚ ਪਾ ਕੇ।
ਗੁੜ ਵਿੱਚ ਪਾ ਕੇ।
ਹਾਂਜੀ।
ਕਿਵੇਂ ਪਾਣੀ ਕਾੜਾ ਬਣਾਉਣੇ ਮੰਨ ਕੇ ਚਲੋ ਗੋਲੀ ਦਾ ਜਾਂ ਗੁੜ ਦੇ ਵਿੱਚ ਲਪੇਟ ਕੁਛ ਏਦਾਂ?
ਨਹੀਂ, ਉਹਨੂੰ ਕੁੱਟ ਲਈ ਦੀ ਕਾਸ਼ ਨਾਲ। ਜਿਵੇਂ ਅਖਬਾਰ ਉੱਤੇ ਬੇਲਣੇ ਨਾਲ ਕਰਕੇ ਬਰੀਕ ਕਰਕੇ ਪਾ ਦਈਏ, ਵਿੱਚ ਗੁੜ ਪਾ ਦਈਏ, ਰੰਗ ਜਿਹਾ ਬਣ ਜਾਂਦਾ।
ਭੁੱਖੇ ਕਬੂਤਰਾਂ ਨੂੰ ਬਾਈ?
ਜਿਵੇਂ ਆਪਾਂ ਕੱਲ ਨੂੰ ਲਾਉਣੀ ਆ ਦਵਾਈ, ਅੱਜ 11 ਕੁ ਵਜੇ ਦਾਣੇ ਪਾ ਦੇ। ਫਿਰ ਭੁੱਖੇ ਰਹਿੰਦੇ ਆ ਕਬੂਤਰ, ਫਿਰ ਵਧੀਆ ਨਿਕਲਦੇ ਆ ਮੜਾਪੇ ਜੀ।
ਬਾਈ ਇਹ ਤੋਂ ਗੋਲੀ ਲਾਉਣ ਤੋਂ ਪਹਿਲਾਂ ਜਾਂ ਬਾਅਦ ਚ ਕੋਈ ਲੀਵਰ ਟੌਨਿਕ ਪਾਉਂਦੇ ਹੋ ਨਾਲ?
ਹਾਂ, ਜਿਵੇਂ ਲੀਵਰ ਟੋਨ ਪਾ ਦੇਵੇ, ਲੈਫਟੀ ਰੂ ਆ ਪਾ ਦੇਵੇ।
ਲੀਵਰ 50।
ਹਾਂ, ਬਰੂਨ ਪਾ ਦੇਵੇ।
ਵੀ ਪਾਣੀ ਚ ਹੀ
ਹਾਂ, ਪਾਣੀ ਦੀ ਪਾ ਦੇ ਕਬੂਤਰ ਤੌੜੇ, ਜਦੋਂ ਆਪਣੇ ਚੱਕ ਕੇ ਕਬੂਤਰ ਨੇ ਪਾਣੀ ਪੀਣੀ ਆ। ਇਹ ਵਿੱਚੋਂ ਜੇ ਮੜੱਪ ਨਿਕਲਦੇ ਆ ਨਾ, ਕਬੂਤਰ ਅੰਦਰੋਂ ਸੁੱਕਣ ਲੱਗ ਜਾਂਦੇ ਆ, ਪੱਟਰ ਲਾਉਂਦੇ ਆ ਮੜੱਪ।
ਜਦੋਂ ਮੈਂ ਅੰਦਰੋਂ ਮੜੱਪ ਪੱਟਦੇ ਆ, ਵੀ ਸੁੱਕਣ ਲੱਗ ਜਾਂਦੇ, ਉਹਦੇ ਕਰਕੇ ਲੀਵਰ
ਹਾਂ। ਹਾਂ, ਬਸ ਭੁੱਖ ਲੱਗਣਾ, ਕਬੂਤਰ ਠੀਕ ਹੋ ਰਹਿੰਦੇ ਜੀ।
ਜਦੋਂ ਆਪਾਂ ਵੀਰੇ ਜੋੜੇ ਲਾਉਣੇ ਆਗੇ ਨਾ, ਕਈ ਵਾਰੀ ਮੇਰੇ ਵਰਗਾ ਜੋੜੇ ਲਾ ਕੇ ਖੁੱਡੇ 'ਚ ਛੱਡ ਦਿੰਦਾ, ਜੋੜਾ ਚੰਗਾ ਹੁੰਦਾ ਆ, ਬਾ ਮੁੜ ਕੇ ਕਹਿੰਦਾ ਵੀ ਉਹਦਾ ਉੱਡਿਆ ਨਹੀਂ ਹੈਗਾ। ਬਈ ਉਹ ਕ੍ਰੋਸਿੰਗ ਹੋ ਜਾਂਦੀ ਆ। ਉਹ ਜੋੜੇ ਲਾਉਣ ਦਾ ਸਹੀ ਤਰੀਕਾ ਹੈਗਾ ਵੀ ਡੋਲੀਆਂ 'ਚ ਸਹੀ ਲੱਗਦੇ ਆ ਜਾਂ ਖੁੱਡੇ ਦੇ ਵਿੱਚ?
ਜਿਵੇਂ ਡੋਲੀਆਂ ਤੇ ਲਾ ਦੇ ਵੀ 8ਵੇਂ 9ਵੇਂ ਦਿਨ ਛੱਡੇ ਕਬੂਤਰ। ਜਦੋਂ ਆਪਾਂ ਨੂੰ ਪਤਾ ਵੀ ਹੁਣ ਆਂਡੇ ਧਰਨ ਵਾਲੇ ਕਬੂਤਰੀ ਦੇ, ਇੱਕ ਅੱਧਾ ਦਿਨ ਪਹਿਲਾਂ ਛੱਡ ਦੇ, ਜਾਨੂੰ ਰੱਖਣਾ ਰੁਖਣਾ ਸਾਂਭ ਲੈਂਦਾ ਜਾਨਵਰ। ਜੇ ਹੁਣ ਆਪਾਂ ਉੱਕਣ ਛੱਡ ਦੇਣਾ, ਉਹ ਨਵੇਂ ਹੁੰਦੇ ਆ, ਹੋਰ ਨਹੀਂ ਮਿਲ ਜਾਂਦੇ ਕਬੂਤਰ। ਗਲਤ ਹੋ ਜਾਂਦਾ, ਨਸਲ ਨਹੀਂ।
ਇਹਦਾ ਬਈ ਫਿਰ ਨਸਲ ਖਰਾਬ ਹੋ
ਨਸਲ ਖਰਾਬ ਕਰਨਾ, ਆਪਾਂ ਨੂੰ ਨਾ ਪਤਾ ਲੱਗੇ ਵੀ ਕਿਹੜੇ ਕਬੂਤਰ ਦੇ ਉੱਡਦੇ ਆ।
ਤੇ ਵੀਰੇ ਜਦੋਂ ਆਪਾਂ ਬੱਚਿਆਂ ਤੇ ਆ ਗਏ ਕਬੂਤਰ, ਠੀਕ ਹੈ ਜੀ, ਬੱਚਿਆਂ ਤੇ ਆਇਆਂ ਨੂੰ ਕੀ ਖੁਰਾਕ ਚੱਲਦੀ ਹੈ ਵੀਰੇ ਫਿਰ?
ਜਿਵੇਂ ਬੱਚਿਆਂ ਦੇ ਆਇਆਂ ਨੂੰ ਜਿਵੇਂ ਆਹ ਕਣਕ ਪਾ ਦਿਓ, ਸਰੋਂ ਪਾ ਦਿਓ, ਛੋਲੇ ਪਾ ਦਿਓ। ਬਸ ਇਹੀ ਪੈਂਦੇ ਆ ਬੱਚੇ ਹੁਣ।
ਜ਼ਿਆਦਾਤਰ ਬਾਈ ਤਿੰਨ ਚੀਜ਼ਾਂ ਮੰਨ ਤੁਸੀਂ ਕਿਹਾ, ਜ਼ਿਆਦਾਤਰ ਇਹਦੇ ਵਿੱਚ ਜ਼ਿਆਦਾ ਮਾਤਰਾ ਕਿਹੜੀ ਚੀਜ਼ ਦੀ?
ਸਰੋਂ ਦੀ ਵੱਧ ਕਰਦੇ ਜੀ। ਸਰੋਂ ਖਾਂਦੇ ਹੀ ਵੱਧ ਹੁੰਦੇ ਆ ਕਬੂਤਰ। ਹਾਂਜੀ।
ਨਾਲ ਕੋਈ ਹੋਰ ਵੀਰੇ ਦੇਸੀ ਚੀਜ਼, ਜਿਵੇਂ ਕੋਈ ਮਿੱਟੀ ਜਾਂ ਇੱਟ ਪਾਉਂਦੇ ਆ ਕਹਿੰਦੇ ਵੀ, ਉਹ ਪਾਉਂਦੇ ਹੋ ਨਾਲ?
ਜਿਵੇਂ ਹਾਂ, ਰੋੜੀ ਦਾ ਫਾਇਦਾ ਜੀ, ਨਾਲ ਤਾਂ ਬੱਚੇ ਵਧੀਆ ਰਹਿੰਦੇ ਆ, ਤੰਦਰੁਸਤ ਰਹਿੰਦੇ ਆ। ਕਬੂਤਰ ਦੇ ਪੇਟੀ ਦਾ ਨੁਕਸ ਵੀ ਨਹੀਂ ਪੈਂਦਾ। ਉਹ ਵੀ ਕੈਲਸ਼ੀਅਮ ਆ। ਰੋੜੀ ਪਾਈ ਜਾਵੇ, ਉਹਦਾ ਫਾਇਦਾ ਹੀ ਆ, ਨੁਕਸਾਨ ਨਹੀਂ ਹੈਗਾ।
ਜੇ ਇਹਦਾ ਮੌਸਮ ਨਾਲ ਕੋਈ 12 ਮਹੀਨੇ 20 ਦਿਨ ਜਦੋਂ ਮਰਜ਼ੀ ਪਾ ਲਈਏ ਆਪਾਂ।
ਅਸੀਂ ਤਾਂ ਜੀ 12 ਮਹੀਨੇ 30 ਦਿਨ ਹੀ ਪਾਉਣੇ ਆ। ਅਸੀਂ ਤਾਂ ਜਦੋਂ ਉੱਡਦੇ ਆ ਕਬੂਤਰ ਫੇਰ ਲਵੇ ਜਾ ਕੇ ਬੰਦ ਕਰਦੇ। ਇਹ ਤਾਂ ਪਾਉਣੀ ਹੀ ਪਾਉਣੀ ਆ ਪੱਕੇ।
ਪਿੱਲੀ ਇੱਟ ਕੁੱਟ ਕੇ।
ਪਿੱਲੀ ਇੱਟ ਕੁੱਟ ਕੇ।
ਠੀਕ ਆ ਬਾਈ। ਬਈ ਆਪਾਂ ਬੱਚੇ ਕਢਾ ਲੈਂਦੇ ਆਂਗੇ, ਬੱਚੇ ਚੱਕ ਕੇ ਆਪਾਂ ਜਦ ਛੱਡਦੇ ਆਂਗੇ ਉੱਡਣ ਵਾਲੇ ਕਬੂਤਰਾਂ 'ਚ, ਉਹ ਸੁੱਕਣ ਲੱਗ ਜਾਂਦੇ ਆ ਬਾਈ। ਉਹ ਜਿਹੜੀ ਮਾਂ ਪਿਓ ਵੱਲੋਂ ਖੁਰਾਕ ਦਿੱਤੀ ਹੁੰਦੀ ਹੈਗੀ, ਉਹੀ ਖੁਰਾਕ ਚਾਲੂ ਰੱਖਦੇ ਉਹਨਾਂ ਨੂੰ ਦੂਜੇ ਕਬੂਤਰਾਂ 'ਚ ਜਾਂ ਉਹ ਕਣਕ ਤੇ ਕਰ ਲੈਂਦੇ ਹੋ ਫਿਰ ਬੱਚਿਆਂ ਨੂੰ?
ਜਿਵੇਂ ਜਿਵੇਂ ਨਿੱਕੇ ਬੱਚੇ, ਜਿਵੇਂ ਰਾਤ ਨੂੰ ਰੋਟੀਆਂ ਭਿਉਂ ਕੇ ਰੱਖ ਲਓ, ਤੜਕੇ ਬੋਤਲ ਰੱਖੋ ਇੱਕ ਬਣਾ ਕੇ, ਕਿ ਬਾਈ ਨੇ ਦਿੱਤੀ ਮੈਨੂੰ, ਉਹਦੇ ਨਾਲ ਬੱਚੇ ਪਲਦੇ ਆ, ਜਮਾਂ ਹੀ ਨਹੀਂ ਪਤਾ ਲੱਗਦਾ ਵੀ ਮਾਂ ਪਿਓ ਕੋਲ ਅੱਡ ਕਰੇ ਹੋਏ ਆ, ਉਦੋਂ ਵਧੀਆ ਹੀ ਹੁੰਦੇ ਆ।
ਬੱਚਾ ਸੁੱਕਦਾ ਹੁੰਦਾ ਵੀਰੇ ਜਦੋਂ ਪਾਣੀ ਨਾ ਪਿਆ ਦਈਏ ਬੱਚੇ ਨੂੰ। ਕਦੇ ਵੀ।
ਜੀ।
ਬੱਚਾ ਪਾਣੀ ਨਹੀਂ ਛੇਤੀ ਪੀਣ ਲੱਗਦਾ ਹੁੰਦਾ।
ਹਾਂਜੀ।
ਜਦੋਂ ਆਪਾਂ ਪਾਣੀ ਦਿੰਦੇ ਆ ਨਾ ਬੱਚੇ ਨੂੰ, ਫੇਰ ਨਹੀਂ ਸੁੱਕਦੇ ਹੁੰਦੇ ਇਹ। ਇਹ ਪ੍ਰੋਪਰ ਹੀ ਪਾਲਦੇ ਆ।
ਠੀਕ ਹੈ ਜੀ।
ਹਾਂ।
ਵੀ ਯਾਨੀ ਕਿ ਇਹਨਾਂ ਨੂੰ ਜਿਹੜਾ ਪਾਣੀ ਹੱਥ ਨਾਲ ਦੇਣਾ ਹੀ ਚਾਹੀਦਾ।
ਪਾਣੀ ਜ਼ਰੂਰੀ ਆ, ਉਦੋਂ ਗਰਮੀ ਬਹੁਤ ਹੁੰਦੀ ਆ ਜਦੋਂ ਆਪਾਂ ਜੋੜੇ ਲਾਉਂਦੇ ਆ, ਕਿਉਂਕਿ ਹਾੜ ਚ ਲਾ ਦਿੰਦੇ ਆ ਜੋੜੇ ਸਾਉਣ ਚ, ਉਦੋਂ ਤੁਹਾਨੂੰ ਪਤਾ ਹੀ ਆ ਕਿਹੋ ਜਿਹੀ ਗਰਮੀ।
ਬਿਲਕੁਲ ਜੀ, ਬਿਲਕੁਲ।
ਹਾਂ, ਪਾਣੀ ਕਰਕੇ ਸੁੱਕਣ ਲੱਗ ਜਾਂਦੇ ਆ।
ਉਦੋਂ ਬਈ ਉਹਨਾਂ ਦੀ ਤਾਂ ਨਹੀਂ ਕੋਈ ਵੈਕਸੀਨ ਵਗੈਰਾ ਕਰਦੇ? ਜਦੋਂ ਆਪਾਂ ਪੱਕੇ ਕਰਦੇ ਆ ਛਤਰੀਆਂ ਤੇ ਬੱਚਿਆਂ ਨੂੰ।
ਨਹੀਂ, ਨਹੀਂ, ਨਾ ਨਾ, ਕੋਈ ਵੈਕਸੀਨ ਨਹੀਂ ਕਰਨੀ।
ਉਦੋਂ ਉਹਨਾਂ ਨੂੰ ਆਪਣੀ ਜਿਹੜਾ ਖੁਰਾਕ ਹੈ ਜਿਹੜੀ ਵੀ ਕਣਕ ਚਾਲੂ ਰਹਿੰਦੀ ਹੈ ਬਈ?
ਕਣਕ ਤੇ ਸਰੋਂ।
ਉੱਡਣ ਵਾਲੇ ਬੱਚਿਆਂ ਨੂੰ।
ਹਾਂ।
ਜਦੋਂ ਆਪਾਂ ਕਰਦੇ ਬਈ ਕਿੰਨੀਆਂ ਕੁ ਉਡਾਰਾਂ ਲੈਂਦੇ ਹੋਗੇ?
ਉਡਾਉਂਦੇ ਆ 1.5-2 ਮਹੀਨੇ।
ਲਗਾਤਾਰ?
ਹਾਂ, ਨਹੀਂ, ਵਿੱਚ ਬੰਦ ਕਰ ਲੈਂਦੇ ਆ। ਵਿੱਚ ਦੀ 2-2 3-3 ਦਿਨ ਜਦੋਂ ਪੂਰੇ ਲੱਗ ਗਏ ਉੱਡਣ, ਵੀ 2-2 3 ਦਿਨ ਵਜਾਉਣ ਲੱਗ ਗਏ, ਫਿਰ ਵਿੱਚ ਦੀ 2-4-4 ਦਿਨ ਬੰਦ ਕਰ ਲੈਂਦੇ।
ਠੀਕ ਹੈ ਬਾਈ।
ਫਿਰ ਝੜ ਜਾਂਦਾ, ਫਿਰ ਬਾਹਲੇ ਉੱਡਣ ਲੱਗ ਜਾਂਦੇ ਆ।
ਠੀਕ ਹੈ ਬਾਈ। ਬਾਈ ਇਹ ਤਾਂ ਜਦੋਂ ਮੰਨ ਕੇ ਚਲੋ ਇੱਕ ਤਾਂ ਬੱਚਾ ਆਪਾਂ ਨੇ ਜਿਵੇਂ ਹੁਣ ਤੁਸੀਂ ਕਿਹਾ ਵੀ 1.5-2 ਮਹੀਨੇ ਉਡਾ ਕੇ ਬੰਦ ਕਰ ਲਿਆ, ਇੱਕ ਆਪਾਂ ਜਿਹੜੇ ਜ਼ਿਆਦਾ ਠੰਡਾਂ ਚ ਆ ਜਾਂ ਜਿਵੇਂ ਹੁਣ ਮੌਸਮ ਚੱਲੀਆਂ ਧੁੰਦਾਂ ਪਈ ਜਾਂਦੀਆਂ ਨੇ ਵੀ ਬੱਚਾ ਉੱਡਦਾ ਨਹੀਂ ਹੈਗਾ, ਉਹ ਆਪਾਂ ਉੱਕਣੀ ਗਰਮੀ ਦੇ ਵਿੱਚ ਕੱਢਦੇ ਆ ਬਾਈ, ਉਦੋਂ ਉਡਾਰਾਂ ਚ ਇਹਨਾਂ ਦਾ ਫਰਕ ਪੈਂਦਾ ਕੁਛ?
ਬਾਹਲਾ ਪੈਂਦਾ, ਪਰ ਹੁਣ ਵਾਲਾ ਬੱਚਾ ਹੁਣ ਤਾਂ ਮਹੀਨਿਆਂ 'ਚ ਹੀ ਆ ਵੀ ਗੇਮ ਦਾ, ਜਾਣੀ ਕਿ 3 ਕੁ ਮਹੀਨਿਆਂ 'ਚ ਆਪਾਂ ਕੱਢ ਲੈਣੇ ਆ। ਉਹ ਫਿਰ ਇੰਨਾ ਟਾਈਮ ਬੰਦ ਕਰਕੇ ਕਬੂਤਰਾਂ ਦਾ ਫਿਰ ਤੁਹਾਨੂੰ ਪਤਾ ਹੀ ਆ, ਨਾਲ ਰਾਲਾਂ ਔਖਾ ਉਡਾਉਣਾ ਹੀ ਪੈਂਦਾ।
ਵੀ ਯਾਨੀ ਬੱਚਾ ਹੈਗਾ, ਜਿਹਨੂੰ ਬੱਚੇ ਹੁੰਦੇ ਨੂੰ 1.5-2 ਮਹੀਨੇ ਜਾਂ ਕਿੰਨੀਆਂ ਕਹਿ ਸਕਦੇ ਵੀ ਉਡਾਉਣਾ ਜ਼ਰੂਰੀ ਆ।
ਹਾਂ, ਹੁਣ 5-7 ਦਿਨ ਉਡਾਉਣਾ ਤਾਂ ਹੁਣ ਵੀ ਜ਼ਰੂਰੀ ਆ, 5-10 ਦਿਨ ਤਾਂ ਉਡਾਵੇ, ਪਰ ਉਦੋਂ ਹੀ ਕਢਾ ਲਵੇ ਰੁੱਤ ਜੀ ਵਿੱਚ।
ਠੀਕ ਆ ਬਾਈ।
ਹਾਂ।
ਜਦੋਂ ਆਪਾਂ ਬਾਈ ਸਿਆਲੋਂ ਸਿਆਲ ਮੰਨ ਕੇ ਚਲੋ ਆਪਾਂ ਕਹਿੰਦੇ ਆ ਵੀ ਜਦੋਂ ਬਾਜੀ ਤੇ ਕਹਿੰਦੇ ਵੀ ਐਂਡ ਤੇ ਬਹਿ ਗਿਆ ਵੀ ਇਹਨੂੰ ਖੁਰਾਕ ਘੱਟ ਪਈ ਆ ਬਈ, ਜਦੋਂ ਬਾਜੀ ਤੇ ਉੱਡਦਾ ਕਬੂਤਰ, ਇਹ ਗੱਲ ਬਹੁਤ ਵੀ ਦਿਮਾਗ 'ਚ ਕਈ ਟਾਈਮ ਤੋਂ ਵੀ ਜਿਹੜੇ ਉਹ ਬਾਜੀ ਤੇ ਉੱਡਦਾ ਕਬੂਤਰ ਬਾਈ, ਜਿਹੜੀ ਆਪਾਂ ਉਹਨੂੰ ਮੌਕੇ ਤੇ ਖੁਰਾਕ ਪਾਉਂਦੇ ਆ ਵੀ ਬਦਾਮ ਵੀ ਪਾਉਂਦੇ ਆਪਾਂ ਤਕਰੀਬਨ, ਵੀ ਉਹ ਖੁਰਾਕ ਜ਼ਿਆਦਾ ਕੰਮ ਕਰਦੀ ਹੈ ਜਾਂ ਜਿਹੜੀ ਸਰਦੀਆਂ 'ਚ ਖਾਧੀ ਹੁੰਦੀ ਹੈ ਕਬੂਤਰ ਨੇ ਉਹ ਜ਼ਿਆਦਾ ਕੰਮ ਕਰਦੀ ਆ?
ਸਿਆਲ ਦੀ ਸਾਹਮਣੇ ਉਡਾਉਣਾ ਹੁੰਦਾ ਕਬੂਤਰ। ਇੱਕ ਤਾਂ ਬੰਦਾ 6 ਮਹੀਨੇ ਉਹਦਾ ਨੌ ਕੇ ਪ੍ਰੈਕਟਿਸ ਕਰੀ ਜਾਂਦਾ, ਨਾਲੇ ਖਾਈ ਪੀ ਜਾਂਦਾ।
ਜੀ।
ਬੰਦੇ ਦੇ ਲਾ ਲਓ ਤੁਸੀਂ, ਇੱਕ ਆਪਾਂ ਕਹਿ ਦਈਏ 2 ਮਹੀਨੇ ਖਵਾ ਕੇ ਆਪਾਂ ਉਹਦੇ ਬਰਾਬਰ ਭਜਾ ਲਾਂਗੇ, ਉਹ ਕਿੱਥੇ ਭੱਜਦਾ, ਉਹ ਸਭ ਨੂੰ ਹੀ ਪਤਾ।
ਜੀ। ਜੀ। ਜਿਹੜੀ ਸਰਦੀਆਂ ਦੇ ਵਿੱਚ ਆ ਉਹ ਕਿਹੜੀ ਖੁਰਾਕ ਆ ਬਾਈ ਫਿਰ ਜਿਹੜੀ ਵੀ ਚਾਲੂ ਰੱਖਣੀ ਚਾਹੀਦੀ ਆਪਾਂ ਨੂੰ ਕਬੂਤਰਾਂ ਨੂੰ?
ਬਾਜਰਾ, ਮੋਠ, ਕਣਕ ਥੋੜੀ ਜਿਹੀ ਸਰੋਂ, ਛੋਲੇ, ਆਹ ਚੀਜ਼ਾਂ ਹੀ ਹੁੰਦੀਆਂ।
ਜੀ। ਜੀ। ਵੀ ਇਹ ਰੂਟੀਨ ਦੇ ਵਿੱਚ ਆ। ਉਦੋਂ ਬਾਈ ਕੋਈ ਲੀਵਰ ਟੌਨਿਕ ਵਗੈਰਾ ਜਾਂ ਪਾਉਂਦੇ ਹੋ ਨਾਲ ਜਾਂ ਨਹੀਂ?
ਹਾਂ, ਉਦੋਂ ਵਿੱਚ ਦੀ ਕਦੇ ਕਦੇ ਬਲੂਟੋਨ ਪਾ ਦਿੰਦੇ ਆ ਮਹੀਨੇ 'ਚ ਇੱਕ ਦੋ ਵਾਰ।
ਬਰੋਟਾਊਨ ਜੀ?
ਹਾਂਜੀ।
ਠੀਕ ਆ ਬਾਈ। ਤੇ ਇੱਕ ਜਿਹੜੇ ਬਾਈ ਆਪਣੇ ਜਦੋਂ ਆਪਾਂ ਬੰਦ ਕਰ ਲਏ ਕਬੂਤਰ, ਉਦੋਂ ਬਾਈ ਨਰ ਮਦੀਨਾ ਲੱਗੋ ਲੱਗ ਰੱਖਦੇ ਹੋ ਜਾਂ ਇਕੱਠੀਆਂ?
ਨਹੀਂ, ਜਦੋਂ 8-8, 9-9 ਕਲੀ ਦੇ ਹੋ ਜਾਂਦੇ ਆ, ਉਦੋਂ ਕਰ।
ਜਦੋਂ 8-8, 9-9 ਕਲੀ ਜਾਂਦਾ, ਉਦੋਂ ਅਲੱਗ ਕਰ ਦਿੰਦੇ ਆ।
ਹਾਂਜੀ ਹਾਂਜੀ। ਫਿਰ ਆਏਂ ਆ, ਉਦੋਂ ਤਾਂ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਨਰ ਮਦੀਨਾ ਵੀ ਕਿਹੜਾ ਵਾ, ਨਿੱਕੇ ਹੁੰਦਿਆਂ ਨੇ। ਇਹ ਤਾਂ ਜਦੋਂ ਪ੍ਰੋਪਰ ਵੱਡੇ ਹੁੰਦੇ ਆ, ਉਦੋਂ ਪਤਾ ਲੱਗਦਾ ਵਾ।
ਠੀਕ ਹੈ ਬਾਈ।
ਹਾਂ।
ਜਿਹੜੇ ਬਾਈ ਨਰ ਤੇ ਨਰ ਮਿਲੀ ਜਾਂਦਾ ਵਾ, ਮਦੀਨਾ ਨਾਲ ਮਦੀਨਾ ਮਿਲ ਕੇ ਆਂਡੇ ਧਰ ਲੈਂਦੀਆਂ ਨੇ।
ਹਾਂਜੀ ਹਾਂਜੀ।
ਤੇ ਉਹਨਾਂ ਦਾ ਬਾਈ ਨੁਕਸਾਨ ਹੁੰਦਾ ਕੋਈ ਬਾਜ਼ੀਆਂ ਤੇ ਜਾ ਕੇ?
ਨੁਕਸਾਨ ਆ।
ਹਾਂਜੀ।
ਫੁੱਲ ਹੀ ਨੁਕਸਾਨ ਆ ਉਹਨਾਂ ਦਾ।
ਬਾਈ ਥੋੜਾ ਉੱਚੀ।
ਮੈਂ ਕਿਹਾ ਫੁੱਲ ਹੀ ਨੁਕਸਾਨ ਆ ਉਹਨਾਂ ਦਾ।
ਜੀ।
ਹਾਂ।
ਵੀ ਉਹ ਲੱਗੋ ਲੱਗ ਹੀ ਰੱਖਣੇ ਚਾਹੀਦੇ ਆ?
ਹਾਂ, ਲੱਗੋ ਲੱਗ ਹੀ ਚਾਹੀਦੇ ਆ।
ਜਿਹੜੀਆਂ ਮਦੀਨਾ ਮਿਲ ਕੇ ਧਰ ਲੈਂਦੀਆਂ ਨੇ ਬਾਈ ਆਂਡੇ ਫਿਰ ਆਪ?
ਉੱਡਣ ਵਾਲੇ ਕਬੂਤਰ ਘੱਟ ਮਿਲਦੇ ਹੁੰਦੇ ਆ, ਵੱਡੇ ਮਿਲਦੇ ਆ। ਉੱਡਣ ਵਾਲੇ ਖੁੱਡਿਆਂ ਦੇ ਹਿਸਾਬ ਨਾਲ ਹੀ ਮਿਲਦੇ ਆ। ਜਦੋਂ ਥੱਲੇ ਬੈਠਣਗੇ ਉਦੋਂ ਹੀ ਮਿਲਦੇ ਹੁੰਦੇ ਆ। ਥੱਲੇ ਥੋੜਾ ਜਿਹਾ ਦਬਕਾ ਕੇ ਰੱਖੇ ਨੇ ਖੁੱਡੇ ਦੇ, ਫੇਰ ਨਹੀਂ ਮਿਲਦੇ।
ਯਾਨੀ ਕਿ ਪ੍ਰੋਪਰ ਜਿਹੜੇ ਡੰਡੇ ਆ ਖੁੱਡੇ ਦੇ ਵਿੱਚ ਪਾਏ ਹੋਣੇ ਚਾਹੀਦੇ ਹੈਗੇ।
ਹਾਂ।
ਵੀ ਫੇਰ ਥੱਲੇ ਨਹੀਂ
ਇਹ ਕਿਹੜੀ ਦਾਣੇ ਖਾ ਕੇ ਥੱਲੇ ਹੀ ਮਸਤ ਹੋਣ ਲੱਗ ਜਾਂਦੀ ਆ। ਉਹ ਕੋਈ ਚੀਜ਼ ਸੁੱਟਦੇ ਥੱਲੇ, ਫਿਰ ਤਾਂ ਬੈਠੇ ਰਹਿੰਦੇ, ਫੇਰ ਨਹੀਂ ਮਿਲਦੇ।
ਠੀਕ ਆ ਬਾਈ। ਤੇ ਇਹਨਾਂ ਦਾ ਵੀ ਨੁਕਸਾਨ ਹੀ ਆ ਜੀ ਆਪ।
ਫੁੱਲ ਨੁਕਸਾਨ ਹੀ ਆ ਜਦੋਂ ਮਿਲਣਗੇ। ਉਡਾਨਾਂ ਘਟਾਉਣਗੇ ਇੱਕ ਤਾਂ ਇਹ, ਫਿਰ ਥੋੜਾ ਥੋੜਾ ਖਾਣਾ ਪੀਣਾ ਵੀ ਛੱਡ ਜਾਂਦੇ ਆ, ਉੱਧਰ ਹੀ ਧਿਆਨ ਹੋ ਜਾਂਦਾ।
ਜੀ। ਤੇ ਇੱਕ ਬਾਈ ਇਹਨਾਂ ਦੇ ਜਦੋਂ ਆਪਾਂ ਪਰ ਪਟਾਈ ਹੈਗੀ ਜਿਹੜੀ ਕਬੂਤਰਾਂ ਦੀ, ਪਰ ਪਟਾਈ ਕਿਹੜੇ ਮਹੀਨੇ 'ਚ ਸਹੀ ਕਰਨੀ ਚਾਹੀਦੀ ਹੈ ਬਾਈ?
ਵਿੱਚ 20 ਫਰਵਰੀ ਨੂੰ ਪੱਟ ਦਿੰਦੇ ਆ। ਅੱਗੇ ਪੱਟਦੇ ਹੁੰਦੇ ਸੀ ਪਹਿਲੀਆਂ 'ਚ ਅਸੀਂ ਫੱਗਣ 'ਚ। 20 ਫੱਗਣ। ਹੁਣ ਤਾਂ ਪਹਿਲੋਂ ਕਬੂਤਰਾਂ ਦਾ ਤੁਹਾਨੂੰ ਪਤਾ ਹੀ ਆ, ਹੁਣ ਤਾਂ ਵੱਧ ਘਟਾਉਣੇ ਪੈਂਦੇ ਆ। ਅੱਗੇ ਕਬੂਤਰ ਵੀ 10-15 ਹੀ ਹੁੰਦੇ ਸੀ ਬਾਈ। ਹਾਂ।
ਸਮੇਂ ਦੀ
ਅੱਗੇ ਨੇੜੇ ਜਾ ਕੇ ਪੱਟਦੇ ਸੀ, ਬਾਜ਼ੀਆਂ ਵੀ ਜੇਠ ਹਾੜ 'ਚ ਹੀ ਛੱਡਦੇ ਸੀ।
ਜੀ, ਹੁਣ ਤਾਂ
ਹੁਣ ਮਾਰਚ 'ਚ ਬਾਜ਼ੀਆਂ ਚੱਲ ਪੈਣੀਆਂ, ਚੱਲ ਆਪਾਂ ਤਾਂ ਨਹੀਂ ਛੱਡਦੇ, ਨਵੇਂ ਮੁੰਡੇ ਛੱਡ ਦਿੰਦੇ। ਅਸੀਂ 20 ਫਰਵਰੀ ਨੂੰ ਪੱਟਾਂਗੇ ਕੁਛ ਮਾਰਚ 'ਚ ਪੱਟਾਂਗੇ, ਅੱਡੋ ਅੱਡ ਪੱਟ ਲੈਂਦੇ ਆ।
ਜੀ।
ਝੜਦਾ ਤਾਂ ਇਹ 6 ਮਹੀਨੇ ਨਹੀਂ ਹੁੰਦਾ ਜਾਨਵਰ।
ਜੀ।
ਵਿੱਚ ਕੋਈ ਕਬੂਤਰ ਹੁੰਦੇ ਆ ਝੜਨ ਲੱਗ ਜਾਂਦੇ ਆ, ਵਿੱਚ ਕਬੂਤਰ ਝੜਦੇ ਨਹੀਂ ਹੁੰਦੇ ਵਿੱਚ।
ਜੀ।
ਹਾਂ, ਜਿਹੜੇ ਹੁਣ ਅਸੀਂ ਪੱਟ ਤੇ ਮੰਨ ਕੇ ਚੱਲੋ 20 ਆਹ ਫਰਵਰੀ ਨੂੰ ਪੱਟ ਦੇਣੇ ਆ, ਅੱਧਾ ਜੂਨ ਕੱਢ ਦੇਣਾ ਉਹਨਾਂ।
ਜੀ। ਵੀ ਇਹਨਾਂ ਨੂੰ ਬਾਈ ਜਿਹੜੀ ਪਰ ਪਟਾਈ ਆਪਾਂ ਕਰ ਲੈਂਦੇ ਆ, ਪਰ ਪਟਾਈ ਕਰਨ ਤੋਂ ਜਿਹੜੀ ਜੂਨਾਂ ਦੀ ਦਵਾਈ ਆ ਉਹ ਬਾਅਦ ਚ ਲਾਉਂਦੇ ਹੋ ਜਾਂ ਪਹਿਲਾਂ?
ਉਹ ਫਿਰ ਪਹਿਲੋਂ ਲਾਈ ਜਾਂਦੇ, ਅਸੀਂ ਤਾਂ ਬਾਅਦ ਚ ਹੀ ਲਾਉਂਦੇ ਆ ਵੀਰੇ। ਕਈ ਬੰਦੇ ਪਹਿਲੋਂ ਲਾ ਦਿੰਦੇ ਆ, ਅਸੀਂ ਬਾਅਦ ਚ ਹੀ ਲਾਉਂਦੇ ਆ।
ਠੀਕ ਆ ਬਾਈ।
ਐਵੇਂ ਆਪਾਂ ਗੱਪ ਮਾਰੀ ਜਾਈਏ ਵੀ ਇਹ ਤਾਂ ਪਹਿਲੋਂ ਹੀ ਦੇ ਦਿੰਦੇ ਆ।
ਜੀ।
ਬਾਅਦ ਚ ਹੀ ਦੇਵੇ, ਪਹਿਲੋਂ ਨੁਕਸਾਨ ਆ।
ਜੀ।
ਕਈ ਵਾਰੀ ਫੰਗ ਨਹੀਂ ਆਉਂਦੇ।
ਜਿਹੜੀਆਂ ਉਹਨਾਂ ਦੇ ਖੰਭਾਂ ਦੀਆਂ ਗੁੱਲੀਆਂ ਨੇ ਉਹ ਮੱਚ ਜਾਂਦੀਆਂ।
ਹਾਂ, ਬਸ ਉਹ ਨੁਕਸਾਨ ਤਾਂ ਕਰਦੀ ਆ ਦਵਾਈ ਕੋਈ ਵੀ ਆਪਾਂ ਵੀ ਲਈਏ।
ਬਾਈ ਉਦੋਂ ਫਿਰ ਉਹਨੇ ਮਤਲਬ ਉਹੀ ਉਹ 'ਚ ਹੀ ਲਾਉਂਦੇ ਹੋਗੇ, ਉਹੀ ਡੋਜ਼ ਤੇ ਰੱਖ ਕੇ ਲਾਉਂਦੇ ਹੋ ਦਵਾਈ ਜਿਹੜੀ ਵੱਡਿਆਂ ਨੂੰ ਲਾਉਂਦੇ ਹੋ ਜਾਂ ਬਦਲਾਅ ਕਰਕੇ?
ਹਾਂਜੀ, ਉਹੀ ਲਾਉਂਦੇ ਆ ਜੀ, 17 80 ਨੂੰ।
17 80 ਨੂੰ ਇੱਕ ਗੋਲੀ ਡਾਕਟਰ ਪਲੱਸ।
ਫਿਰ ਬਾਹਰੋਂ ਗੋਲੀਆਂ ਜਿਹੜੀਆਂ ਅੱਡੋ ਅੱਡ ਆਪਣਾ ਹਿਸਾਬ ਕਿਤਾਬ ਉਹ ਲਾ ਲੈਂਦੇ ਆ ਜਦੋਂ ਮੌਕੇ ਤੇ ਬਾਜੀ ਦੇ ਨੇੜੇ, ਉਦੋਂ ਫਿਰ ਬਾਹਰਲੀ ਗੋਲੀ।
ਬਾਈ ਇਹ ਆਪਾਂ ਇੱਕ ਕਹਿੰਦੇ ਹੁੰਦੇ ਆ ਵੀ ਜਿਵੇਂ ਕਬੂਤਰ ਆਪਣਾ ਸ਼ੱਕ ਪੈ ਜਾਂਦੀ ਆਪਾਂ ਨੂੰ ਇਹਦੇ ਅੰਦਰ ਮੜਾਪਾ, ਉਹ ਬਾਹਰਲੀ ਗੋਲੀ ਲਾ ਦਿੰਦੇ ਆ ਬਾਈ ਆਪਾਂ ਗੇੜਿਆਂ ਤੇ ਕਬੂਤਰ ਨੂੰ, ਉਹਦਾ ਬਾਈ ਕੋਈ ਨੁਕਸਾਨ ਹੈ?
ਗੇੜਿਆਂ ਤੇ ਨਹੀਂ ਬਾਈ, ਪਹਿਲੋਂ ਲਾਉਣੀ ਚਾਹੀਦੀ ਆ ਪਾਣੀਆਂ।
ਵੀ ਪਾਣੀਆਂ ਤੇ ਕਬੂਤਰ ਨੂੰ ਬਾਹਰਲੀ ਗੋਲੀ ਆ ਜਿਹੜੀ ਉਹ ਨਹੀਂ ਲਾਉਣੀ ਚਾਹੀਦੀ।
ਹਾਂ, ਐ ਨਹੀਂ ਵੀ ਪਾਣੀਆਂ ਜਦੋਂ ਆਪਾਂ ਪਾਣੀਆਂ ਤੇ ਕਰਨਾ ਉਦੋਂ ਪਹਿਲੋਂ ਲਾ ਦਿਓ।
ਜੀ।
ਨੇੜੇ ਜਾ ਕੇ ਆਪਾਂ ਲਾਵਾਂ, ਨੁਕਸਾਨ ਤਾਂ ਹੈਗਾ ਹੀ ਆ।
ਜੀ। ਬਾਹਲੇ ਨੂੰ ਬਈ ਮੇਰੇ ਵਰਗੇ ਨਵੇਂ ਮੁੰਡੇ, ਮੈਂ ਖੁਦ ਵੀ ਲਾਈ ਇੱਕ ਵਾਰੀ। ਤੇ ਕਹਿੰਦੇ ਵੀ ਗੇੜਿਆਂ ਤੇ ਲੱਗ ਜਾਂਦੀ ਆ।
ਉਹ ਆਪਦਾ ਆਪਦਾ ਦਿਖਾਉਂਦੀ ਆ ਜ਼ੋਰ ਫਿਰ ਮਗਰ ਆ ਕੇ ਕਬੂਤਰ। ਕਬੂਤਰ ਬਹਿੰਦਾ ਫਿਰ।
ਜੀ।
ਹਾਂ।
ਤੇ ਇਹਦੇ ਵਿੱਚ ਬਾਈ ਜੂਨਾ ਕੱਢਣ ਖਾਤਰ ਵੀ ਕੋਈ ਹੋਰ ਦੇਸੀ ਚੀਜ਼ ਨਹੀਂ ਵਰਤਦੇ ਹੈਗੇ?
ਉਹ ਪਹਿਲੋਂ ਵਰਤਦੇ ਸੀ ਬਾਈ, ਹੁਣ ਕਿਹੜਾ ਵਰਤਦਾ ਇਹ ਚੀਜ਼ਾਂ। ਪਹਿਲੋਂ ਵਰਤਦੇ ਕਬੀਲੇ ਕਬੂਲੇ। ਪਹਿਲੋਂ ਤਾਂ ਪਿਪਰਾਜੀਨ ਨਾਲ ਹੀ ਮੜੱਪ ਨਿਕਲ ਜਾਂਦੇ ਸੀ।
ਜੀ।
ਹੁਣ ਕੱਢਦੇ ਹੀ ਨਹੀਂ ਕਬੂਤਰ ਪਿਪਰਾਜੀਨ ਨਾਲ ਉਵੇਂ ਮੜੱਪ।
ਕਬੂਤਰ ਵੀ ਸਮੇਂ ਦੇ ਨਾਲ ਇਹਦੇ ਵੀ ਢੀਠ ਹੋ ਗਏ।
ਖਾਣਾ ਪੀਣੇ ਦੇ ਹੋ ਗਿਆ, ਖਾਣਾ ਪੀਣਾ ਬੜਾ ਸਾਫ ਸੁਥਰਾ।
ਠੀਕ ਆ। ਤੇ ਬਾਈ ਇਹ ਜਦੋਂ ਆਪਾਂ ਕਬੂਤਰ ਕੱਢਦੇ ਆਂਗੇ, ਕੱਢਣ ਤੋਂ ਕਿੰਨਾ ਕੁ ਟਾਈਮ ਬਾਅਦ ਬਦਾਮ ਆ ਜਿਹੜੇ ਇਹਨਾਂ ਨੂੰ ਚਾਲੂ ਕਰ ਦਿੰਦੇ ਆ?
ਅਸੀਂ ਤਾਂ ਬਾਈ ਜਦੋਂ ਪੱਟ ਤੇ ਉਦੋਂ ਹੀ ਦੇਣ ਲੱਗ ਜਾਂਦੇ ਆ ਮਾਰਚ 'ਚ।
ਮਾਰਚ ਪੱਟੇ ਹੋਏ
ਦੋ ਦੋ ਬਦਾਮ ਦੇਣ ਲੱਗ ਜਾਂਦੇ।
ਹੂੰ।
ਲੰਬੀ ਖੁਰਾਕ ਨਾਲ ਹੀ ਕੋਈ ਵੀ ਚੀਜ਼ ਹੁੰਦੀ ਆ।
ਜੀ।
ਤੇ ਮੌਕੇ ਤੇ ਫਿਰ ਤਾਂ ਉਹੀ ਕੰਮ ਹੋ ਗਿਆ ਨਾ।
ਜੀ।
ਜੇ ਆਪਾਂ ਕੰਮ ਲੈਣ ਮੌਕੇ ਇਹਨਾਂ ਨੂੰ ਪਾ ਲਓ ਬਦਾਮ ਤੇ ਲਾ ਲਓ।
ਜੀ।
ਇਹ ਤਾਂ ਲੰਬੀ ਖੁਰਾਕ ਪਾ ਲਓ 10 15 ਕਿਲੋ।
ਉਦੋਂ ਬਈ ਪੱਟੇ ਹੋਏ ਨੂੰ ਫਿਰ ਬਦਾਮਾਂ ਦੇ ਨਾਲ ਹੋਰ ਵੀ ਕੁਛ ਪਾਉਣੇ, ਮਗਜ ਵਗੈਰਾ ਜਾਂ ਕੁਛ ਹੋਰ?
ਕਣਕ ਕਣਕ ਪਾਉਂਦੇ ਆ, ਕਣਕ।
ਕਣਕ ਤੇ ਬਦਾਮ।
ਕਣਕ ਤੇ ਸਰੋਂ।
ਕਣਕ, ਸਰੋਂ ਤੇ ਬਦਾਮ। ਨਾਲ ਮਲਟੀ ਸਟਾਰ ਨਹੀਂ ਬਤਾਉਂਦੇ?
ਹਾਂ, ਉਹ ਕਦੇ ਕਦੇ ਚੱਲ ਪਾਦਾ ਵਿੱਚ, ਹਫ਼ਤੇ 'ਚ ਇੱਕ ਗੇਰੀ ਪਾਤਾ, ਮਹੀਨੇ 'ਚ ਲੱਗਾ ਦੋ ਗੇਰੀ ਮਹੀਨੇ 'ਚ ਪਾ ਦੋ। ਕੋਈ ਚੀਜ਼ ਆ ਇਹਨਾਂ ਨੂੰ ਬਾਹਲੀ ਦਵਾਈ ਜਿੰਨੀ ਪਾਵਾਂਗੇ ਬਾਹਲੀ ਮਾੜੀ ਆ।
ਠੀਕ ਆ। ਮੈਡੀਕਲ ਜਾਣੀ ਕਿ ਨੁਕਸਾਨ ਹੀ ਦਿੰਦਾ।
ਹਾਂ, ਮਾੜੀ ਆ।
ਠੀਕ ਆ।
ਆਪਾਂ ਐਵੇਂ ਕਰੀਏ, ਅਸੀਂ ਤਾਂ ਪੰਜ ਗੇਰੀ ਪਾਉਂਦੇ ਆ, ਆਪਾਂ ਜਵਾਕਾਂ ਦੇ ਕਬੂਤਰ ਬਿਮਾਰ ਕਰਾ ਦਈਏ।
ਨਹੀਂ ਨਹੀਂ, ਸਹੀ।
ਹਾਂ, ਕੀ ਫਾਇਦੇ ਆ ਇਹ ਗੱਲਾਂ ਦੇ? ਹਰੇਕ ਨੇ ਮਿਹਨਤ ਕੀਤੀ ਹੁੰਦੀ।
ਬਿਲਕੁਲ ਜੀ ਬਿਲਕੁਲ। ਤੇ ਉਦੋਂ ਮੁੜ ਕੇ ਆ ਜਾਂਦੇ ਜੀ ਆਪਾਂ ਬਾਰੀਆਂ ਤੇ। ਵੀ ਬਾਜੀ ਛੱਡਣ ਤੋਂ ਲੈ ਕੇ ਜਦੋਂ ਆਪਾਂ ਕੱਢਤਾ ਕਰੋ, ਕਿੰਨੀਆਂ ਕੁ ਉਡਾਰਾਂ ਨੇ ਜਿਹੜੀਆਂ ਬਈ ਵਿੱਚ ਹੀ ਸੁੱਕੀਆਂ ਤੇ ਵਿੱਚ ਹੀ ਪਾਣੀ ਵਾਲੀਆਂ, ਵੀ ਕਿੰਨੇ ਕੁ ਟਾਈਮ 'ਚ ਕਬੂਤਰ ਬਾਜੀ ਲਈ ਰੈਡੀ ਹੋ ਜਾਂਦਾ ਨਾਰਮਲ?
ਯਾਰ ਅੱਡੋ ਅੱਡ ਦਾ ਹੁੰਦਾ ਕਬੂਤਰਾਂ ਦਾ ਹਿਸਾਬ ਕਿਤਾਬ, ਮੇਰੀ ਗੱਲ ਸਮਝ।
ਜੀ।
ਜਿਹੜੇ ਤਾਂ ਕਬੂਤਰ ਪਹਿਲੇ ਉਡਾਏ ਹੋਏ ਆ, ਉਹ ਤਾਂ ਚੱਲ ਪੈਂਦੇ ਆ ਛੇਤੀ।
ਜੀ। ਜੀ।
ਜਿਹੜੇ ਤੁਸੀਂ ਗੱਲ ਕੀਤੀ ਆ ਮਗਰਲੇ ਬੱਚਿਆਂ ਦੀ, ਇਹ ਦਿਨ ਵੱਧ ਲੈ ਜਾਂਦੇ ਆ, 5 5 7 7 ਘਰੇ ਹੀ।
ਜੀ।
ਕਿਉਂਕਿ ਇਹ ਖੁੱਲੇ ਨਹੀਂ ਹੁੰਦੇ ਉਹਨੇ। ਅੱਡੋ ਅੱਡ ਹਿਸਾਬ ਆ ਆਪਦੇ ਦਿਮਾਗ ਨਾਲ, ਚਾਹੇ ਇਹਨਾਂ ਨੂੰ 20 ਦਿਨਾਂ 'ਚ ਛੱਡ ਲਾ, ਕਈ ਕਬੂਤਰ ਮਹੀਨੇ 'ਚ ਉੱਡਦੇ ਆ।
ਜੀ।
ਹੁਣ ਮੇਰਾ ਜਿਹੜਾ ਐਤਕੀ ਉੱਡਿਆ ਸੀਗਾ ਕਬੂਤਰ ਸੁਧਾਰ, ਉਹ 20 25 ਦਿਨ ਗੁਰਦੁਆਰੇ ਦੀ ਬੈਠਾ ਰਿਹਾ, ਆਉਂਦਾ ਹੀ ਨਹੀਂ ਸੀ ਘਰੇ, ਰਾਤ ਨੂੰ ਆਉਂਦਾ ਹੁੰਦਾ ਸੀ ਦਾਣੇ ਖਾਣ ਨੂੰ।
ਜੀ।
ਮੇਰੀ ਗੱਲ ਸਮਝਦੇ ਨਾ, ਅੱਡੋ ਅੱਡ ਇਹਨਾਂ ਦੇ ਹਿਸਾਬ।
ਉਹਦਾ ਬਾਈ ਫਿਰ ਸੋਨੇ ਮੰਨ ਆਪਾਂ ਚੱਲ ਇਹੀ ਗੱਲ ਤੇ ਆਏ ਨੇ ਆ ਵੀ ਕਈ ਵਾਰ ਮੇਰੇ ਵਰਗਾ ਕਬੂਤਰ ਸਾਈਡ ਤੇ ਬਹਿੰਦਾ, ਨਵੇਂ ਬੰਦੇ ਸਾਈਡ ਤੇ ਬਹਿੰਦਾ, ਉਹਨੂੰ ਉਹ ਜਦੀ ਫੇਲ ਕਰਕੇ ਸਾਈਡ ਤੇ ਕਰ ਦਿੰਦੇ ਵੀ ਇਹ ਫੇਲ ਆ।
ਨਹੀਂ ਨਹੀਂ, ਜਿਹੜੀ ਨਸਲ ਆ ਉਹਨੂੰ ਆਪਾਂ ਕਿਵੇਂ ਫੇਲ ਕਰਦੇ ਆ?
ਸੋਨੇ ਬਾਈ ਫਿਰ ਉਹ ਕਿੰਨੇ ਦਿਨ ਬਹਿੰਦਾ ਰਿਹਾ ਗੁਰਦੁਆਰੇ ਤੇ?
20 25 ਦਿਨ ਬਹਿੰਦਾ ਰਿਹਾ। ਆਪਾਂ ਇਗਨੋਰ ਹੀ ਕਰਤਾ ਸੀ ਬੈਠਾ, ਜਦੋਂ ਗੁਰਦੁਆਰੇ ਤੇ ਟੁਕੜੀ ਲੱਗਣ ਲੱਗੀ ਹਟ ਗਿਆ, 15 ਦਿਨ ਲਾ ਕੇ ਆਪਾਂ ਬਾਈ ਛੱਡਦਾ ਜਿੱਤ ਗਿਆ।
ਬਾਹਰ ਬਾਈ ਫਿਰ ਜਾ ਕੇ ਉਹਨੇ ਕੀਤਾ ਨਹੀਂ ਕੋਈ?
ਨਾ ਨਾ, ਮਾੜੀ ਮੋਟੀ ਚੱਸ ਕਰਦਾ ਸੀ ਜਦੋਂ ਛਤਰੀ ਲੱਗੀ ਹੋਈ ਸੀ।
ਜੀ।
ਗੁਰਦੁਆਰੇ ਤੇ ਜਾਣ।
ਜੀ।
ਪਰ ਉੱਡਿਆ, ਸਾਰੇ ਜਿੱਤੇ ਆ।
ਠੀਕ ਆ ਬਾਈ।
ਹਾਂ।
ਜਿਹੜਾ ਬਈ ਕਬੂਤਰ ਨੂੰ ਕਿੰਨੇ ਕੁ ਪਾਣੀਆਂ ਤੇ ਪਾਣੀ ਲਾ ਕੇ ਮਤਲਬ ਬਾਜੀ ਤੱਕ ਲੈ ਆਉਣਾ ਚਾਹੀਦਾ?
ਅਸਲ ਤਾਂ 5-6 ਪਾਣੀ ਹੋਣ। ਜਿਹੜੇ ਆਪਾਂ ਕਹਿ ਦਿੰਦੇ ਨਾ ਇਹ ਪਹਿਲੇ ਪਾਣੀ ਤੇ ਛੱਡਤਾ ਦੂਜੇ ਤੇ, ਹੈ ਤਾਂ ਉਹ ਕੰਮ ਗਲਤ ਹੀ ਆ। ਛੱਡੇ ਅਸੀਂ ਵੀ ਆ, ਬਾਜ਼ੀਆਂ ਜਿੱਤੇ ਵੀ ਆ।
ਜੀ।
ਪੰਜ ਕੁ ਪਾਣੀ ਦਾ ਹੋਣ ਯਾਰ।
ਜੀ ਜੀ। ਵੀ ਪਹਿਲੇ ਪਾਣੀ ਜਿਹੜੇ ਕਬੂਤਰ ਸੁੱਜ ਜਾਂਦੇ ਹੈਗੇ?
ਪਹਿਲੇ ਪਾਣੀ ਸੁੱਜ ਜਾਂਦੇ ਆ ਬਾਈ, ਜਦੋਂ ਕਬੂਤਰਾਂ ਦਾ ਘਰੇ ਜਦੋਂ ਆਪਾਂ ਮਚਾਉਂਦੇ ਆ, ਮੱਚੇ ਨਹੀਂ ਹੁੰਦੇ।
ਜੀ।
ਜਦੋਂ ਕਬੂਤਰ ਮੱਚਿਆ ਹੋਊ ਤੈਨੂੰ ਪਤਾ ਲੱਗੂਗਾ ਵੀ ਪਾਣੀ ਮੰਗਦਾ।
ਜੀ। ਕੋਈ ਬਈ ਬਾਈ ਉਹਦੀ ਨਿਸ਼ਾਨੀ ਵੀ ਉਡਾਰ ਘਟਾਉਣ ਦਾ ਜਾਂ ਥੱਲੋਂ?
ਉਡਾਰ ਤਾਂ ਘਟਾਉਣੀ ਘਟਾਉਣੀ ਆ, ਹਫਕੇ ਬਹਿੰਦਾ ਇਹ ਪੂਰਾ ਆਪ ਹੀ। ਹੁਣ ਤਾਂ ਬਾਹਲੇ ਸਿਆਣੇ ਆ ਲੋਕ। ਹੁਣ ਤਾਂ ਇੱਕ ਤੋਂ ਇੱਕ ਸਿਆਣਾ ਵਾ।
ਜੀ।
ਵਿੱਚ ਕਬੂਤਰਾਂ ਦਾ ਨਹੀਂ ਪਤਾ ਲੱਗਦਾ। ਕਈ ਵਾਰੀ ਪਾਣੀ ਭਰ ਜਾਂਦਾ, ਕਈ ਵਾਰੀ ਸਵੇਰੇ ਆਪਾਂ ਨਹੀਂ ਚੱਕਦੇ ਪਾਣੀ, ਪਾਣੀ ਪੀ ਗਿਆ, ਉਹ 20 ਗੱਲਾਂ ਹੋ ਵਿੱਚ ਦੋ ਦੋ ਕਾਲੀਆਂ ਮਿਰਚਾਂ ਦਵੇ ਯਾਰ ਇਹਨਾਂ ਨੂੰ, ਗੱਲ ਮੁਕਾ।
ਕੱਚਾ ਕਬੂਤਰ ਪਾਣੀ
15 ਦਿਨਾਂ ਬਾਅਦ ਜਦੋਂ ਆਪਾਂ ਇਹਨਾਂ ਨੂੰ ਬਦਾਮ ਪਾਉਣ ਲੱਗ ਬੈ ਨਾਲ ਵੀ ਸੁੱਜਦੇ ਆ।
ਬਦਾਮ ਠੀਕ ਆ ਬਾਈ।
ਕਾਲੀਆਂ ਮਿਰਚਾਂ ਕਿਵੇਂ, ਭਿਉਂ ਕੇ?
ਹਾਂਜੀ, ਭਿਉਂ ਕੇ ਦੇ।
ਕਾਲੀਆਂ ਮਿਰਚਾਂ ਵੀ ਕਿਵੇਂ ਰਾਤ
ਦੋ ਭਿਉਂ ਕੇ ਵਿੱਚ ਦੋ ਦੋ ਕਬੂਤਰਾਂ ਨੂੰ ਕਾਲੀਆਂ ਮਿਰਚਾਂ ਦੇ।
ਠੀਕ ਆ ਬਈ, ਉੱਡਣ ਵਾਲਿਆਂ ਨੂੰ।
ਹਾਂ,
ਬਦਾਮਾਂ ਦੇ ਮਤਲਬ 15 ਦਿਨਾਂ ਦੀ।
15 ਦਿਨਾਂ ਬਾਅਦ ਦੇ ਦੇਵੇ, ਹਾਂ।
ਠੀਕ ਆ ਬਾਈ।
ਜਦੋਂ ਬਦਾਮ ਚੁਗਦੇ ਸ਼ਾਮ ਨੂੰ ਦੇ ਦਿਓ 4 ਕੁ ਵਜੇ। ਉਹਦੇ ਨਾਲ ਫਿਰ ਕਬੂਤਰ ਨਾਲੇ ਫਿੱਟ ਰਹਿੰਦਾ, ਨਾਲੇ ਸੁੱਜਦਾ।
ਇੱਕ ਬਈ ਗੇੜਿਆਂ ਤੋਂ ਆਏ ਕਬੂਤਰ ਬਿੱਠਾਂ ਕਾਫੀ ਤਰ੍ਹਾਂ ਦੀਆਂ ਮਾਰਨ ਲੱਗ ਜਾਂਦੇ ਆ। ਇੱਕ ਤਾਂ ਚਰਬੀ ਵਾਲੀਆਂ ਮਾਰਦੇ ਆ, ਜਾਂ ਇੱਕ ਪਾਣੀ ਵਾਲੀਆਂ ਵੀ ਮਾਰਨ ਲੱਗ ਜਾਂਦੇ, ਇੱਕ ਹਰੀਆਂ ਵੀ ਮਾਰਨ ਲੱਗ ਜਾਂਦੇ ਆ।
ਉਹ ਜਦੋਂ ਆਪਾਂ ਸਵੇਰੇ ਪੋਟੇ ਨਹੀਂ ਨਾ ਟੋਂਦੇ ਕਈ ਵਾਰੀ, ਜਦੋਂ ਆਪਾਂ ਘਰੇ ਕੱਢਦੇ ਆ, ਉਦੋਂ ਹੁੰਦਾ ਉਹ ਕੰਮ।
ਜੀ। ਹਾਂਜੀ।
ਬਾਹਲੀ ਗਰਮੀ ਚ ਡਾਉਣ ਲੱਗ ਜਾਂਦਾ, ਛੇ ਕਬੂਤਰ ਨੂੰ 20 ਬਿਮਾਰੀਆਂ ਜੰਮਣੀਆਂ।
ਜੀ।
ਉਦੋਂ ਮਾਰ।
ਮੇਨ ਗੱਲ ਤਾਂ ਫਿਰ ਰਿਹਾਇਸ਼ ਦੀ ਹੈ।
ਹਾਂ, ਜਦੋਂ ਇਹਨਾਂ ਦਾ ਅੰਦਰ ਲੀਵਰ ਸਹੀ ਰੱਖਣਾ ਪੈਣਾ।
ਮੇਨ ਗੱਲ।
ਜੀ, ਜਦੋਂ ਮੰਨ ਆਪਾਂ ਸਵੇਰੇ ਕਬੂਤਰ ਕੱਢਣਾ, ਉਦੋਂ ਦੇਖਣਾ
ਚੈੱਕ ਕਈ ਵਾਰੀ ਆਪਾਂ ਫੜ ਫੜ ਹੀ ਕੱਢ ਦਿੰਦੇ ਆ। ਕੱਢ ਦਿੰਦੇ ਆ ਕਾਹਲੀ ਚ।
ਹਾਂਜੀ।
ਕਾਹਲੀ ਚ ਕੱਢ ਦਿੰਦੇ ਨਾ ਫੜ ਕੇ, ਆਹ ਫੜ ਛੱਡਣਾ ਅੱਜ। ਉਦੋਂ ਇਹ ਕੰਮ ਹੁੰਦਾ।
ਜੀ। ਵੈਸੇ ਕਬੂਤਰ ਦਾ ਬਾਈ ਹੱਲ ਪਲਟਾ ਕੇ ਛੱਡਣਾ ਚਾਹੀਦਾ?
ਨਹੀਂ, ਨਹੀਂ, ਨਹੀਂ।
ਰੱਖ ਲਵੇ।
ਰੱਖ ਲਵੇ, ਵਿੱਚ ਰਹਿ ਹੀ ਉੱਡਦੇ ਆ ਬਾਹਲੇ ਕਬੂਤਰ, ਨਹੀਂ ਪਰਵਾਹ ਮੰਨਦੇ। ਤੇ ਨਸਲਾਂ ਦਾ ਅੱਡੋ ਅੱਡ ਹਿਸਾਬ ਕਿਤਾਬ ਆ। ਹੁਣ ਆਪਣੇ ਤਾਂ ਰਹੇ ਸ਼ੁਰੂ ਸੇ ਮੈਂ ਛੱਡ ਦਿੰਦਾ ਵਿੱਚ, ਉਹ ਜਿਹਾ ਆਟਾ ਸਟਾ ਹੋ ਜਾਂਦਾ ਇਹ ਨਾਲ। ਵੱਧ ਸਾਂਭ ਲਵੇ ਥੋੜਾ ਜਿਹਾ। ਜਦੋਂ ਆਪਾਂ ਇੱਕ ਰੱਸੀ ਲੰਘਾ ਦੇਣਾ, ਬਹਿ ਗਏ, 10 ਵਾਲਾ ਵੀ ਤਾੜ ਲਿਆ ਤੇ ਦੋ ਵਾਲਾ ਵੀ, ਚਾਰ ਵਾਲਾ ਵੀ, ਫਿਰ ਉਦੋਂ ਬਿਮਾਰ ਹੁੰਦੇ ਆ ਬਾਈ ਇਹ। ਉਹਦਾ ਆਪਦਾ ਵੀ ਦਿਮਾਗ ਹੈ।
ਉਹਦਾ ਯਾਰ ਕਬੂਤਰ ਫੜ ਕੇ ਦੇਖ ਲਵੇ। ਉਹ ਮੁੜ ਕੇ ਊਈਂ ਰੱਜੇ ਨੂੰ ਛੱਡਤਾ ਤਾਂ ਫਿਰ ਹੁੱਕੇ ਖਰਾਬ ਹੋਊਗੀ ਕਬੂਤਰ।
ਮੰਨ ਕੇ ਚਲੋ ਆਪਣਾ ਬਾਈ ਇੱਕ ਕਬੂਤਰ ਉੱਡ ਕੇ ਆ ਗਿਆ ਤੇ ਕਬੂਤਰ ਉੱਡ ਕੇ ਬਾਈ ਬੌਖਲ ਜਾਂਦੇ ਆ ਕਈ ਵੀ, ਕਦੇ ਇੱਧਰ ਨੂੰ ਕਦੇ ਜ਼ਿਆਦਾ ਜ਼ੋਰ ਲਾ ਲੈਂਦੇ ਆ ਕਬੂਤਰ, ਕਦੇ ਇੱਧਰ ਨੂੰ। ਉਹਨਾਂ ਦਾ ਬਾਈ ਕੋਈ ਟ੍ਰੀਟਮੈਂਟ ਕੀ ਕਰਦੇ ਹੋ ਫਿਰ ਆਏ ਕਬੂਤਰ ਦਾ ਆਪਾਂ ਵੱਧ ਉੱਡ ਕੇ ਆਏ ਦਾ?
ਉਹ 2-3 ਘੰਟੇ ਭਾਵ ਲਾ ਬਈ, ਜਿਹੜਾ ਬੌਖਲ ਹੈ ਜੀ, ਉਹਨੂੰ ਬਾਜੀ ਨਹੀਂ ਲਾਉਣਾ।
ਵੀ 2-3 ਘੰਟੇ ਕਹਿੰਦਾ ਵੀ ਉੱਤੇ ਬਹਿ ਮੇਰੇ।
ਹਾਂ, ਉਹਨੂੰ ਪੱਖੇ ਪੁੱਖੇ ਥੱਲੇ ਰੱਖੋ। ਕੱਪੜਾ ਰੱਖੋ ਉਹਦੇ ਥੱਲੇ।
ਠੰਡਾ ਕਰਕੇ।
ਠੰਡਾ ਫੇਰ ਉੱਡਦਾ ਹੁੰਦਾ।
ਠੀਕ ਆ।
ਉਹ ਐਂ ਨਹੀਂ ਉੱਡਦਾ ਜਿਵੇਂ ਆਪਾਂ ਦੂਜੇ ਤਾਂ।
ਉਹਨੂੰ ਬਾਈ ਕੋਈ ਗਲੂਕੋਜ਼ ਵਗੈਰਾ ਜਾਂ ਏਦਾਂ ਕੋਈ?
ਹਾਂ, ਬਾਹਰਲਾ ਤਾਂ ਗਲੂਕੋਜ਼ ਮੰਗਾਏ ਹੁੰਦੇ ਆ, ਉਹਨਾਂ ਦੇ ਦੇਣਾ, ਪੀਲਾ ਜਿਹਾ ਹੁੰਦਾ, ਉਹਦੇ 'ਚ ਵਿਟਾਮਿਨ ਹੀ ਹੁੰਦੇ ਆ।
ਬਾਹਰਲਾ
ਆਪਣੇ ਵਾਲਾ ਵੀ ਚੱਲ ਵਿੱਚ ਕੰਮ ਕਰ ਜਾਂਦਾ। ਇੱਕ ਦੋ ਵਾਰੀ ਪਾਣੀ ਕੱਢ ਦੋ।
ਆ ਉੱਡ ਕੇ ਆਇਆ ਕਬੂਤਰ, ਜਿਹੜਾ ਜ਼ੋਰ ਲੱਗਿਆ ਹੁੰਦਾ ਬਾਈ, ਉਹ ਪਾਣੀ ਨਹੀਂ ਖਿੱਚਦਾ, ਫਿਰ ਉਹਨੂੰ ਪਾਣੀ ਕੱਢ ਕੇ ਪਾਣੀ ਤਾਜ਼ਾ ਦਿੰਦੇ ਆ?
ਹਾਂ, ਇੱਕ ਦੋ ਵਾਰੀ ਤਾਜ਼ਾ।
ਜੇ ਦਾਣੇ ਹੋਣ ਪਟਿਆਲੇ ਦੇ ਫੇਰ?
ਦਾਣੇ ਬਈ ਕਰ ਜਾਂਦੇ ਆ ਹਜਮ, ਜਾਂ ਗਲੱਸ ਦਿੰਦਾ ਹੁੰਦਾ ਕਬੂਤਰ, ਮੱਚਿਆ ਹੋਇਆ ਕਬੂਤਰ ਗਲੱਸ ਦਿੰਦਾ ਹੁੰਦਾ ਦਾਣੇ।
ਉੱਡ ਕੇ ਆਇਆ ਕਬੂਤਰ ਬਾਈ ਗਲੱਸ, ਮੈਂ ਦੇਖਿਆ ਛਤਰੀਆਂ ਤੇ ਬਹਿ ਕੇ ਗਲੱਸਣ ਲੱਗ
ਕੱਢ ਦਿੰਦੇ ਆ, ਅੱਗ ਲੱਗੀ ਪਈ ਅੰਦਰ। ਕੱਢ ਦਿੰਦੇ ਆ ਭਾਵੇਂ ਨਾ।
ਜਿਹੜਾ ਬਾਈ ਕਬੂਤਰ ਗਲੱਸ ਗਿਆ, ਉਹਦਾ ਫਿਰ ਨੁਕਸਾਨ ਕੋਈ ਮੰਨ ਕੇ?
ਕੋਈ ਕਿਸੇ ਨਾਲ ਨੁਕਸਾਨ ਨਹੀਂ ਯਾਰ, ਉਹਨੇ ਦਾਣੇ ਚੋਂ, ਆਪਾਂ ਤਾਂ ਨਵੇਂ ਸਿਰੋਂ ਦਾਣੇ ਪਾਉਣੇ ਹੁੰਦੇ ਆ। ਉਹਦਾ ਕਾਹਦਾ ਨੁਕਸਾਨ?
ਕਈ ਵਾਰ ਬੰਦੇ ਕਹਿੰਦੇ ਆ ਵੀ ਕਬੂਤਰ ਜਦੋਂ ਮੰਨ ਕੇ ਵੀ ਗਲੱਸ ਦਾ ਉਹਦੇ ਅੰਦਰ ਦਾਣਿਆਂ ਨਾਲ।
ਹੁਣ ਆਪਣੇ ਉੱਡੇ ਫਿਰਦੇ ਗਲੱਸੀ ਜਾਂਦੇ ਆ ਘਰੇ।
ਵੀ ਕੋਈ ਡਰਨ ਵਾਲੀ ਗੱਲ ਨਹੀਂ
ਨਾ। ਨਾ, ਕੋਈ ਡਰਨ ਵਾਲੀ, ਜਿੰਨਾ ਵਹਿਮ ਕਰੇਗਾ ਉਨਾ ਗਲਤ ਆ।
ਠੀਕ ਆ ਬਾਈ।
ਹਾਂ, ਬੜਾ ਵਹਿਮ ਨਾ ਕਰੇ ਨਾ। ਜਿੱਦੇ ਤੇਰਾ ਕਬੂਤਰ ਤੰਦਰੁਸਤ ਆ ਯਾਰ। ਇਹ ਨਹੀਂ ਵੀ ਕੱਲੀ ਖੇਡ ਨਾਲ ਨਹੀਂ ਉੱਡਦੇ। ਜਿੱਦੇ ਤੇਰਾ ਕਬੂਤਰ ਤੰਦਰੁਸਤ ਆ, ਤੈਨੂੰ ਪਤਾ 25 ਪੈਸੇ ਵੀ ਪਤਾ ਤੇਰਾ ਉੱਡੂਗਾ। ਜਿੱਦੇ ਤੇਰਾ ਕਬੂਤਰ ਬਿਮਾਰ ਆ, ਜਿੱਡੇ ਮਰਜ਼ੀ ਕਬੂਤਰ ਬਾਦ ਤੋਂ ਸੰਭਾਲੀ ਬਾਈ, ਉਹਨੇ ਬਹਿ ਜਾਣਾ। ਨਸਲ ਤੇ ਖੇਡ ਤਾਂ ਚੱਲ ਜ਼ਰੂਰੀ ਆ, ਮੈਂ ਇਹ ਨਹੀਂ ਕਹਿੰਦਾ ਵੀ ਨਸਲ ਤੇ ਖੇਡ ਨਹੀਂ ਜ਼ਰੂਰੀ। ਜਿੱਦੇ ਤੇਰਾ ਕਬੂਤਰ ਬਿਮਾਰ ਆ, ਤੈਨੂੰ ਕਈ ਵਾਰੀ ਗੇੜਿਆਂ ਤੇ ਹੀ ਆਪਾਂ ਨੂੰ ਪਤਾ ਨਹੀਂ ਲੱਗਦਾ ਬਿਮਾਰ ਆ ਕਬੂਤਰ। ਇਹਨਾਂ ਨੇ ਕਿਹੜਾ ਬੋਲ ਕੇ, ਤੇ ਇਹ ਤਾਂ ਆਪ ਜੱਜ ਕਰਨਾ ਪੈਂਦਾ।
ਬਿਲਕੁਲ ਜੀ।
ਫੇਰ ਉੱਡਦੇ ਆ ਇਹ। ਅੱਗੇ ਵਾਲੀ ਖੇਡ ਨਹੀਂ ਰਹੀ ਜਦੋਂ ਅਸੀਂ ਛੱਡਦੇ ਹੁੰਦੇ ਸੀ। ਵੀ ਅੱਗੇ ਵਾਲੀ ਖੇਡ ਆ ਵੀ ਐਂ ਨਹੀਂ ਰਹੀ, ਆਪਾਂ ਫਲਾਨੇ ਤੋਂ ਲਿਆਂਦੇ, ਆਪਾਂ ਬਾਜ਼ੀਆਂ ਜਿੱਤ ਲਾਂਗੇ, ਉਹਦਾ ਕੰਮ ਹੀ ਨਹੀਂ। ਜਦੋਂ ਬੱਚੇ ਨਿਕਲੇ, ਆਪਾਂ ਨੂੰ ਉਦੋਂ ਹੀ ਧਿਆਨ ਦੇਣਾ ਪੈਣਾ ਇਹਨਾਂ ਤੇ। ਫੇਰ ਉੱਡਦੇ ਆ ਵੀ ਬੰਦਾ ਜਮਾਂ ਵਿਹਲਾ ਚਾਹੀਦਾ ਇਹਨਾਂ ਤੇ।
ਸਹੀ।
ਅੱਗੇ ਤਾਂ ਬਾਈ ਆਪਾਂ ਬਾਜ਼ੀਆਂ ਛੱਡਦੇ ਸੀਗੇ, ਜਦੋਂ ਤੁਸੀਂ ਦੱਸਦੇ ਉਦੋਂ ਆਪਾਂ 20-25 ਸਾਲ ਪਹਿਲਾਂ ਹੀ ਕਹਿ ਦਿੰਦੇ ਆ, ਉਦੋਂ ਕਬੂਤਰ ਵੀ ਘੱਟ ਸੀ, ਹੁਣ ਤਾਂ 100 ਤੋਂ ਘੱਟ ਕਿਤੇ
ਉਦੋਂ ਯਾਰ ਮੇਨ ਹੀ ਬੰਦੇ ਹੁੰਦੇ। ਉਦੋਂ ਇਹਨਾਂ ਨੂੰ ਚੰਗਾ ਵੀ ਨਹੀਂ ਗਿਣਦੇ ਕਬੂਤਰ ਵਾਲਿਆਂ ਨੂੰ। ਹੁਣ ਤਾਂ ਘਰ ਘਰ ਕਬੂਤਰ ਹੋ ਗਏ।
ਬਿਲਕੁਲ ਜੀ, ਬਿਲਕੁਲ।
ਕਿੱਡੀ ਗੇਮ ਵੱਧ ਗਈ।
ਲਾਲੀ ਵੀਰ, ਉਹਨਾਂ ਦੇ ਟਾਈਮ 'ਚ ਕਿਹੜੇ ਕਿਹੜੇ ਬੰਦੇ ਉਡਾਉਂਦੇ ਰਹੇ ਆ?
ਤੁਹਾਡੇ ਨਾਲ ਵੀ ਕਿਹੜੇ ਜਿਹੜੇ ਆਪਣੇ ਮੰਨ ਕੇ
ਸਾਡੇ ਤਾਂ ਆਹ ਏਰੀਏ ਦੇ ਹੀ ਹੁੰਦੇ ਸੀ ਬਾਈ ਇੱਧਰ। ਬਾਈ ਮੇਲੇ ਹੁਣੀ, ਅਰੋੜਾ ਸੀ, ਉਸਤਾਦ ਸੀ ਮੇਰਾ ਰੰਗੀਲਾ, ਬਰਨਾਲੇ ਵਾਲਾ ਦੇਸ ਸੀ ਹੁੰਦਾ। ਬਰਨਾਲੇ ਦੇ ਕਈ ਸੀਗੇ, ਜਸਵੀਰ ਬਾਦਲ ਵੀ ਆ ਜਾਂਦੇ, ਇੱਥੇ ਵੀ ਛੱਡੀ ਆ ਬਾਈ ਜਸਵੀਰ।
ਤੁਸੀਂ ਵੀ ਛੱਡੀ?
ਹਾਂ, ਇੱਥੇ ਕਲਸੀਆਂ ਅਸੀਂ ਮੇਲੇ ਦੇ ਕੋਲੋਂ ਛੱਡੇ ਸੀ ਕਬੂਤਰ, ਅਸੀਂ ਜਿੱਤੇ ਸੀ। ਆਹ ਬੰਦੇ ਅੱਗੇ ਥੋੜੇ ਬੰਦੇ ਹੁੰਦੇ ਸੀ ਬਾਈ।
ਫਿਰ ਤਾਂ ਲਾਲੀ ਵੀਰ, ਤੁਸੀਂ ਤਾਂ ਜਸਵੀਰ ਬਾਦਲ ਬੜੇ ਟੌਪ ਦੇ ਖਿਡਾਰੀਆਂ ਨਾਲ ਫਿਰ ਤਾਂ ਛੱਡ ਗਏ ਬਾਜ਼ੀਆਂ।
ਭਾਈ ਰੂਪਾ ਛੋਟੂ ਵੀ ਆਉਂਦਾ ਰਿਹਾ ਬਾਈ ਇੱਥੇ ਮੇਲੇ ਕੋਲੇ। ਇੱਕ ਥਾਈਂ ਉਡਾਉਂਦੇ ਸੀ ਤਿੰਨੇ ਚਾਰੇ ਜਾਣੇ, ਵਿੱਚ ਹੀ ਬਾਈ ਰੂੜਾ। ਤੇ ਉਦੋਂ ਬਹੁਤ ਚੰਗੇ ਚੰਗੇ ਕਬੂਤਰਬਾਜ਼ ਸੀ ਉਹ। ਉਦੋਂ ਉਹ ਸਮਾਂ ਸੀ ਬਾਈ, ਹੁਣ ਹੋਰ। ਫਿਰ ਬਾਅਦ ਚ ਬਾਈ ਮਿੱਕੀ ਹੋਣੀ ਆਉਣ ਲੱਗ ਗਏ ਸਾਡੇ ਇੱਧਰ। ਉਹਨਾਂ ਨੇ ਵੀ ਬਹੁਤ ਬਾਜ਼ੀਆਂ ਜਿੱਤੀਆਂ।
ਬਾਈ ਜਿਵੇਂ ਤੁਸੀਂ ਪੁਰਾਣੇ ਹੋ, ਬਾਈ ਡਾਕਟਰ ਜਮੀਲ ਵੀ ਬਹੁਤ ਪੁਰਾਣੇ, ਮੈਂ ਕਰੋ ਬਾਈ ਥੋੜ੍ਹੀ ਗੱਲਬਾਤ ਬਾਈ ਨਾਲ।
ਹਾਂਜੀ, ਮੈਂ ਜਾਣਦਾ।
ਨਹੀਂ ਵੀਰੇ, ਇੱਧਰ ਵੱਡੇ ਭਰਾ ਬੈਠੇ ਆ।
ਨਹੀਂ, ਨਹੀਂ, ਇਹਦੀ ਗੱਲ
ਨਾਲ ਫਿਰ ਵੀ ਪੁਰਾਣੇ
ਖਿਡਾਰੀ ਗੱਲ ਇਹ ਹੈਗੀ, ਸਾਡੇ ਭਰਾ ਨੇ, ਅਸੀਂ ਤਾਂ ਇਹਨਾਂ ਦੇ ਮੁਕਾਬਲੇ ਕੁਛ
ਨਹੀਂ, ਨਹੀਂ, ਸਾਰੇ ਇੱਕ ਮਿੱਕੇ ਆ ਵੀਰੇ।
ਸਿੱਖਣ ਵਾਲੇ ਆ।
ਨਹੀਂ, ਨਹੀਂ, ਸਾਰੇ ਇੱਕ
ਆਪਾਂ ਤਾਂ ਐਡੀ ਕੋਈ ਗੱਲ ਨਹੀਂ ਹੈਗੀ ਦੱਸਣ ਵਾਲੀ। ਬਾਕੀ ਤਾਂ ਲਵਲੀ ਵੀਰ ਸਾਰੇ ਭਰਾ ਬੈਠੇ ਆ।
ਹਾਂਜੀ, ਹਾਂਜੀ।
ਮੇਨ ਜਿਹੜੀ ਗੱਲ ਆ, ਨਸਲ ਵਧੀਆ ਹੋਵੇ, ਮਿਹਨਤ ਆ, ਮਿਹਨਤ ਆ ਗਈ ਅਕਲ ਦੀ। ਜੇ ਤੁਸੀਂ ਕਿਸੇ ਚੀਜ਼ ਨੂੰ ਸਮਝ ਲਿਆ ਜੀ, ਤਾਂ ਉਹਦੇ ਚ ਕਾਮਯਾਬੀ ਆ। ਜੇ ਤੁਸੀਂ ਕਿਸੇ ਚੀਜ਼ ਨੂੰ ਨਾ ਸਮਝਿਆ, ਉਹਨੇ ਤਾਂ ਫੇਲ ਹੀ ਹੋਣਾ।
ਬਿਲਕੁਲ ਜੀ।
ਮੇਨ ਚੰਗਾ ਉਸਤਾਦ ਹੋਵੇ, ਚੰਗਾ ਕੋਈ ਦੋਸਤ ਹੋਵੇ, ਚੰਗਾ ਕੋਈ ਰਿਸ਼ਤੇਦਾਰ ਹੋਵੇ, ਜਿਹੜਾ ਤੁਹਾਨੂੰ ਬਿਨਾਂ ਦੱਸੇ ਤੋਂ ਇਹਦੇ ਚ ਪਤਾ ਵੀ ਕੁਛ ਨਹੀਂ ਲੱਗਦਾ ਜੀ। ਕੋਈ ਕੁਛ ਕਹੀ ਜਾਵੇ ਵੀ ਭਾਈ ਮੈਂ ਖੁਦ ਸਿੱਖ ਲਿਆ, ਜੇ ਉਹਨੂੰ ਕੋਈ ਸੇਧ ਦਊ, ਕੋਈ ਆਈਡੀਆ ਦਊ, ਫਿਰ ਬੰਦਾ ਅੱਗੇ ਤਰੱਕੀ ਕਰ ਲੈਂਦਾ।
ਦੱਸਣਾ ਤਾਂ ਮਾੜਾ ਮੋਟਾ ਬੰਦਾ ਜਦੋਂ ਇੱਕ ਮਾੜੀ ਜਿਹੀ ਪਤਾ ਲੱਗ ਗਿਆ ਨਾ ਬੰਦੇ ਨੂੰ, ਜਿਹਦਾ ਦਿਮਾਗ ਉਹਨੇ ਉੱਥੇ ਹੀ ਸਿੱਖ ਲੈਣਾ।
ਹਾਂ
ਜੀ।
ਜਿਹਨੇ ਨਹੀਂ ਸਿੱਖਣਾ, ਉਹਨੂੰ ਕੋਲੇ ਬਹਿ ਕੇ ਲਿਖ ਕੇ ਦੇ ਦੀ। ਉਹਦਾ ਮਨ ਨਹੀਂ ਖੜਨਾ।
ਜੀ।
ਸਹੀ।
ਉਹਦਾ ਮਨ
ਬਾਕੀ ਮੇਨ ਗੱਲ ਆ ਗਈ, ਇਨਸਾਨ ਲਵੇ ਸਮਾਂ। ਜੇ ਕੋਈ ਦੁਕਾਨਦਾਰ ਆ ਜਾਂ ਕੰਮਕਾਰ ਵਾਲਾ ਬੰਦਾ, ਉਹ ਸ਼ੌਕ ਤਾਂ ਕਰ ਸਕਦਾ, ਪਰ ਉਹ ਸਟਾਰ ਨਹੀਂ ਬਣ ਸਕਦਾ, ਉਹ ਖੇਡ ਦੇ ਵਿੱਚ ਕਾਮਯਾਬ ਨਹੀਂ ਹੋ ਸਕਦਾ। ਚਲੋ ਸ਼ੌਕ ਤਾਂ ਹੁਣ ਸਾਰੇ ਹੀ ਕਰਦੇ ਆਗੇ, ਪਰ ਮੇਨ ਕਬੂਤਰਬਾਜ਼ੀ 'ਚ ਸਮਾਂ ਦਾ, 12 ਮਹੀਨੇ 30 ਦਿਨ, ਜੋ ਇਨਸਾਨ ਇਹਨਾਂ ਦੇ ਉੱਪਰ ਆ, ਇਹਨਾਂ ਨੂੰ ਸਮਝ ਕੇ ਮਿਹਨਤ ਕਰਦਾ ਜੀ, ਉਹ ਕਾਮਯਾਬ ਹੋ ਸਕਦਾ। ਨਹੀਂ ਤਾਂ ਮੇਰੇ ਵਰਗੇ ਨੇ ਭਾਈ ਰੱਖੀ ਤਾਂ ਸਾਰੇ ਹੀ ਬੈਠੇ ਆ, ਰੱਖੀ ਤਾਂ ਸਾਰੇ ਹੀ ਬੈਠੇ ਆ, ਪਰ ਉਹ ਸ਼ੌਕ ਪੂਰਾ ਕਰ ਸਕਦੇ ਆ, ਪਰ ਜਿੱਤਣਾ ਮੁਸ਼ਕਲ।
ਨਵੇਂ ਬੰਦਿਆਂ ਨੂੰ ਆਪਾਂ ਚਲੋ ਜਿਹੜੀ ਗੱਲ ਤੇ ਆਪਾਂ ਟੌਪਿਕ ਤੇ ਵੀ ਜਿਹੜੇ ਹਰੀਆਂ ਬਿੱਠਾਂ ਮਾਰਨ ਲੱਗੇ, ਇਹਨਾਂ ਦਾ ਅਸਲੀ ਇਲਾਜ ਬਾਈ ਕੀ ਆ? ਮੇਰੇ ਵਰਗਾ ਘਬਰਾ ਜਾਂਦਾ ਵੀ ਯਾਰ ਮੇਰੇ ਕਬੂਤਰ ਤਾਂ ਹਰੀਆਂ ਬਿੱਠਾਂ ਮਾਰਨ ਲੱਗ ਗਏ, ਜਦੀ ਦਿਲ ਛੱਡ ਜਾਂਦਾ ਗਾ। ਇਲਾਜ ਹਰ ਇੱਕ ਚੀਜ਼ ਦਾ ਹਨਾ ਬਾਈ, ਦੁਨੀਆ ਕੋਈ ਚੀਜ਼ ਨਹੀਂ ਜਿਹਦਾ ਇਲਾਜ ਨਾ ਹੋਵੇ।
ਦੇਖੋ ਵੀਰ, ਤੁਹਾਨੂੰ ਮੈਂ ਇੱਕ ਗੱਲ ਸਮਝਾਉਣਾ। ਜਿਸ ਬੰਦੇ ਨੇ ਕਿਸੇ ਚੀਜ਼ ਨੂੰ ਸਮਝ ਲਿਆ, ਜਿਹਦਾ ਜਿਸ ਤੇ ਧਿਆਨ ਆ, ਨੰਬਰ ਤਾਂ ਪਹਿਲਾ ਉਹਦੇ ਕਬੂਤਰ ਹਰੀਆਂ ਬਿੱਠਾਂ ਹੀ ਨਹੀਂ ਮਾਰਦੇ।
ਜੀ।
ਜੇ ਤੁਹਾਡੀ ਗੌਰ ਨਹੀਂ ਹੈ ਕਿਸੇ ਚੀਜ਼ ਤੇ, ਜਾਨਵਰਾਂ ਤੇ ਧਿਆਨ ਨਹੀਂ ਹੈ, ਹਰੀਆਂ ਬਿੱਠਾਂ ਦਾ ਤਾਂ ਮਾਰਨਗੇ। ਹੁਣ ਲਾਲੀ ਵੀਰ ਨੇ ਦੱਸਿਆ ਵੀ ਮੇਨ ਇਹਦੇ ਮਿਹਦੇ ਦਾ ਕੰਮ ਆ ਮੇਨ।
ਜੀ।
ਮੇਨ ਇਹ ਇਨਸਾਨ ਦੇ ਲੀਵਰ ਦਾ ਕੰਮ ਆ।
ਜੀ।
ਜਿਹੜਾ ਇਨਸਾਨ ਹੁਣ ਮੰਨ ਲਓ ਕੋਈ ਖਾਣਾ ਹੀ ਗਲ ਤੱਕ ਖਾ ਗਿਆ,
ਜੀ।
ਹਾਂਜੀ।
ਉਹਦਾ ਮਿਹਦਾ ਅਪਸੈਟ ਹੋਣਾ ਹੀ ਹੋਣਾ।